ਅੱਜ ਜਿਹੜੇ ਹਾਲਾਤ ਪੰਜਾਬ 'ਚ ਬਣੇ ਨੇ ਉਹਦੇ ਉੱਤੇ ਐਸਕੇਮ ਦੀ ਸਪੈਸ਼ਲ ਮੀਟਿੰਗ ਹੋਈ ਆ ਜਿੱਦਾਂ ਦੀ ਸਰਕਾਰ ਨੇ ਪੰਜਾਬ ਨੂੰ ਬੇਗਾਨੇ ਮੁਲਕ ਦੀ ਤਰ੍ਹਾਂ ਟ੍ਰੀਟ ਕਰਨ ਨੂੰ ਸਾਨੂੰ ਬੇਗਾਨੀ ਤੇ ਤਰ੍ਹਾਂ ਬਣਾ ਬਣਾਇਆ ਵੀ ਐਡੇ-ਐਡੇ ਕਿਲ ਲਾਏ ਸੜਕਾਂ ਦੇ ਉੱਤੇ ਰੋਕਿਆ ਤੇ ਬੈਰੀਕੇਡ ਬਣਾਏ ਨੇ ਤੇ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸ ਢਾਏ ਨੇ ਉਹਦੀ ਅਸੀਂ ਪੂਰੀ ਜ਼ੋਰਦਾਰ ਨਿੰਦਾ ਕਰਦੇ ਆ ਐਸਕੇਮ ਅੱਜ ਸਾਰੀਆਂ ਸਾਡੀਆਂ 33 34 ਜਥੇਬੰਦੀਆਂ ਇਕੱਠੀਆਂ ਐਮਰਜੈਂਸੀ ਮੀਟਿੰਗ ਸ਼ਾਮਲ ਹੋਈਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 16 ਦਾ ਪ੍ਰੋਗਰਾਮ ਆ ਸਾਡਾ ਭਾਰਤ ਬੰਦ ਦਾ ਉਹਦੇ ਵਿੱਚ ਵੀ ਜਿਹੜਾ ਇਹ ਤੱਕਾ ਸਾਡਾ ਕੀਤਾ ਗਿਆ ਉਹਦੀ ਨਾਰਾਜ਼ਗੀ ਦੇ ਤੌਰ ਤੇ ਪੂਰਾ ਭਾਰਤ ਬੰਦ ਕੀਤਾ ਜਾਊਗਾ ਤੇ ਨਾਲ ਦੀ ਨਾਲ ਇਸ ਜਿਹੜਾ ਰਵਈਆ ਵਰਤਾਇਆ ਜਾ ਰਿਹਾ ਸਰਕਾਰ ਦਾ ਜਿਹੜਾ ਰਾਈਟਸ ਤੇ ਡਿਊਟੀਆਂ ਹੁੰਦੀਆਂ ਨੇ ਜਿੱਥੇ ਸਾਡੇ ਰਾਈਟਸ ਨੇ ਉੱਥੇ ਸਰਕਾਰ ਦੀ ਡਿਊਟੀਆਂ ਮਾਰਦੀਆਂ ਨੇ ਜਿਹੜਾ ਅੰਦੋਲਨ ਅਸੀਂ ਕਰ ਸਕਦੇ ਆਂ ਛਾਤਵੇਂ ਅੰਦੋਲਨ ਜਿਹੜੇ ਕਿਸਾਨ ਕਰ ਰਹੇ ਨੇ ਉਹਨਾਂ ਨੂੰ ਰਾਹ ਰੋਕੇ ਜਾ ਰਹੇ ਨੇ ਉਹਨਾਂ ਦੇ ਰਾਹ ਖੁੱਲਣੇ ਚਾਹੀਦੇ ਨੇ ਉਹ ਰਾਹ ਖਲਾਉਣ ਵਾਸਤੇ ਅਸੀਂ ਕੱਲ ਨੂੰ 15 ਤਰੀਕ ਨੂੰ 11 ਤੋਂ ਲੈ ਕੇ 3 ਵਜੇ ਤੱਕ 2 ਵਜੇ ਤੱਕ ਸਾਰੇ ਟੂਲਪਲਾਜ਼ੇ ਫ੍ਰੀ ਕਰਾਂਗੇ ਤੇ ਵੱਡੇ ਗਿਣਤੀ ਦੇ ਕਿਸਾਨ ਸਾਡੇ ਐਸ ਕੇ ਐਮ ਦੇ ਨਾਲ ਲੜਦੇ ਹੋਏ ਸਾਰੇ ਕਿਸਾਨ ਟੂਲਪਲਾਜ਼ਾ ਤੇ ਹਾਜ਼ਰੀ ਭਰਨਗੇ ਤੇ ਉਹ ਵਿਰੋਧਤਾ ਜਾਰੀ ਕਰਨਗੇ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸੱਟਾਇਆ ਤੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਜਿਹੜੀ ਲੰਬੇ ਸਮੇਂ ਤੋਂ ਐਸ ਕੇ ਐਮ ਵੀ ਉਹ ਮੰਗ ਬਤਨ ਰੱਖਦੀਆਂ ਨੇ ਦੇ ਰਹੀਆਂ ਨੇ ਸਰਕਾਰ ਬਿਲਕੁਲ ਉਹਦੇ ਗੁੰੰਗੀ ਹੋਈ ਹੋਈ ਆ ਬੋਲੀ ਹੋਈ ਹੋਈ ਆ ਸਰਕਾਰ ਉਹ ਸੁਣ ਨਹੀਂ ਰਹੀ ਉਹਨਾਂ ਨੂੰ ਸੁਣਾ ਕੇ ਛੱਡਾਂਗੇ ਤੇ ਇਹ ਕਿਸਾਨ ਜਿਹੜੇ ਬੈਠੇ ਨੇ ਇਹਨਾਂ ਦੀਆਂ ਮੰਗਾਂ ਜਾਇਜ਼ ਹੋ ਕੇ ਇਹਨਾਂ ਨੂੰ ਰਾਹ ਖੋਲ ਕੇ ਅੱਗੇ ਦੇਣੇ ਚਾਹੀਦੇ ਨੇ ਅਗਲੀ ਗੱਲ ਅਰਿਆਲ ਸਾਹਿਬ ਕਰਨੀ ਅੱਜ ਦੀ ਜੋ ਹਰਮੀਤ ਸਿੰਘ ਕਾਦੀਆਂ ਇਹਨਾਂ ਨੇ ਜੋ ਅੱਜ ਦੀ ਮੀਟਿੰਗ ਦੇ ਬਾਰੇ ਵਿੱਚ ਤੁਹਾਡੇ ਨਾਲ ਗੱਲ ਕੀਤੀ ਆ ਕਿ ਅੱਜ ਦੀ ਇਹ ਅਹਿਮ ਮੀਟਿੰਗ ਜਿਹੜੀ ਸਰਕਾਰ ਕਿਸਾਨਾਂ ਦੇ ਉੱਤੇ ਜ਼ਬਰ ਕਰ ਰਹੀ ਆ ਉਹਦੀ ਮੌਕੇ ਤੇ ਇੱਕਦਮ ਐਕਸ਼ਨ ਲੈਣ ਲਈ ਅੱਜ ਦੀ ਮੀਟਿੰਗ ਉਲੀਕੀ ਗਈ ਸੀ ਜਿਹਦੇ ਵਿੱਚ ਪੰਜਾਬ ਚੈਪਟਰ ਦੀਆਂ ਐਸਕੇਐਮ ਦੀਆਂ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਉਹ ਅੱਜ ਇਸ ਮੀਟਿੰਗ 'ਚ ਸ਼ਾਮਲ ਹੋਈਆਂ ਨੇ ਸੋ ਇਸ ਮੀਟਿੰਗ ਦੇ ਵਿੱਚ ਫੈਸਲੇ ਹੋਏ ਨੇ ਜੋ ਕਾਦੀਆਂ ਜੀ ਨੇ ਦੱਸ ਤਿਓ ਮੈਂ ਰਿਪੀਟ ਨਹੀਂ ਕਰੂੰਗਾ ਅਗਲਾ ਜਿਹੜਾ ਹੈ 16 ਤਰੀਕ ਦੇ ਜੋ ਭਾਰਤ ਗ੍ਰਾਮੀਣ ਬੰਦ ਆ ਉਹਦੇ ਵਿੱਚ ਵੀ ਕਾਦੀਆਂ ਸਾਹਿਬ ਨੇ ਦੱਸਤਾ ਕਿ ਸਰਕਾਰ ਦੇ ਜ਼ਬਰਦਸਤ ਜੋ ਵਿਰੋਧ ਆ ਸੀ ਉਹਦੇ 'ਚ ਵਿੱਚ ਵੀ ਕਰਾਂਗੇ ਔਰ ਉਸ ਤੋਂ ਬਾਅਦ ਅਗਰ ਬੀਜੇਪੀ ਆਪਦੀਆਂ ਇਹਨਾਂ ਚਾਲਾਂ ਦੇ ਵਿੱਚੋਂ ਨਾ ਸਾਈਡ ਤੇ ਹੋਈ ਨਾ ਰੋਕੀਆਂ ਇਹ ਚਾਲਾਂ ਜਿਹੜੀਆਂ ਕਿਸਾਨਾਂ ਤੇ ਮਜ਼ਦੂਰਾਂ ਤੇ ਲੋਕਾਂ ਵਿਰੋਧੀ ਨੇ ਔਰ ਖਾਸ ਕਰਕੇ ਕਿਸਾਨਾਂ ਨਾਲ ਇੱਕ ਇਸ ਤਰ੍ਹਾਂ ਦਾ ਜਿੱਦਾਂ ਦੇਸ਼ ਦੇ ਦੁਸ਼ਮਣਾਂ ਵਰਗਾ ਮਾਹੌਲ ਆ ਜਿਹੜਾ ਦੇਸ਼ ਦੇ ਦੁਸ਼ਮਣਾਂ ਵਰਗਾ ਰਵਈਆ ਉਹ ਜਿਹੜਾ ਅਪਣਾ ਰਹੀ ਆ ਇਹਦਾ ਜੋ ਪੁਰਜੋਰਸੀਆਂ ਜਿਹੜੀ ਇਹਦੀ ਵਿਰੋਧ ਕਰਦੇ ਆ ਔਰ ਨਾਲ ਦੀ ਨਾਲ 16 ਤਰੀਕ ਦੇ ਐਕਸ਼ਨ ਤੋਂ ਬਾਅਦ ਅਸੀਂ 18 18 ਤਰੀਕ ਨੂੰ ਲੁਧਿਆਣੇ ਦੇ ਵਿੱਚ ਦੁਬਾਰਾ ਮੀਟਿੰਗ ਕਰਾਂਗੇ ਅਗਰ ਬੀਜੇਪੀ ਆਪਣੀਆਂ ਇਹਨਾਂ ਚਾਲਾਂ ਤੋਂ ਨਹੀਂ ਰੁਕਦੀ ਤਾਂ ਉਸ ਦਿਨ 18 ਦੀ ਮੀਟਿੰਗ ਦੇ ਵਿੱਚ ਅਸੀਂ ਬੀਜੇਪੀ ਦੇ ਵਿਰੋਧ ਵਿੱਚ ਆਉਣ ਵਾਲੇ ਸਮੇਲੀ ਤਕੜਾ ਐਕਸ਼ਨ ਆ ਜਿਹੜਾ ਉਹ ਉਲੀਕਾਂਗੇ ਸੋ ਜੋ ਸਾਡੇ ਨਾਲ ਅੱਜ ਦੇ ਪ੍ਰਧਾਨਗੀ ਮੰਡਲ 'ਚ ਜਮੂਰੀ ਕਿਸਾਨ ਸਭਾ ਤੋਂ ਕੁਲਵੰਤ ਸਿੰਘ ਸੰਧੂ ਨੇ ਅਗਲੀ ਗੱਲ ਕਲਵੰਤ ਸਿੰਘ ਸੰਧੂ ਕਰਨਗੇ ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਅਸੀਂ ਬਹੁਤ-ਬਹੁਤ ਧੰਵਾਦ ਕਰਦੇ ਆ ਜਿਹੜੇ ਵੱਡੀ ਪੱਧਰ ਤੇ ਸਾਡੀ ਗੱਲਬਾਤ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਆਏ ਆ ਜਿਵੇਂ ਹਰਮੀਤ ਜੀ ਨੇ ਤੇ ਬਲਜੀਤ ਜੀ ਨੇ ਦੱਸਿਆ ਕਿ ਜੋ ਸਾਡਾ ਡੈਮੋਕਰੈਟਿਕ ਰਾਈਟ ਆ ਉਹਨੂੰ ਕਲਟੀਨ ਕਰਨ ਦੀ ਕੋਸ਼ਿਸ਼ ਕੀਤੀ ਆ ਰਾਸਤੇ ਰੋਕ ਕੇ ਜਿਵੇਂ ਕੋਈ ਬਗਾਨਾ ਮਾਲਕ ਹੋਵੇ ਇਸ ਤਰ੍ਹਾਂ ਕੰਧਾਂ ਬਣਾਈਆਂ ਕਈਆਂ ਰਸਤੇ ਦੇ ਵਿੱਚ ਇਹ ਕੋਈ ਕਿਸੇ ਸਰਕਾਰ ਲਈ ਚੰਗਾ ਨਹੀਂ ਸਾਡੇ ਵੱਲੋਂ ਮੰਗੇ ਆ ਕਿ ਜਿੱਥੇ ਉਹਨਾਂ ਨੇ ਕਿਸਾਨਾਂ ਤੇ ਇਹ ਰਗਾ ਛੱਡੇ ਆ ਰਬੜ ਦੀਆਂ ਬੁਰੜ ਛੱਡੀਆਂ ਕੋਸਠਾਂ ਤੇ ਲਾਠੀ ਚਾਰਚ ਵੀ ਕੀਤਾ ਬਾਰਡਰ ਕੰਨ ਦੀ ਵਰਤਾਂ ਵੀ ਕੀਤੀ ਆ ਉੱਥੇ ਸਾਡਾ ਜਿਹੜਾ ਡੈਮੋਕਰੇਸੀ ਚੌਥਾ ਥਾਮਿਆ ਮੀਡੀਆ ਵੀ ਨਹੀਂ ਬਖਸ਼ਿਆ ਉੱਥੇ ਮੀਡੀਆ ਦੀਆਂ ਗੱਡੀਆਂ ਤੇ ਵੀ ਟਾਇਰ ਗੈਸ ਦੇ ਕੋਲੇ ਆਏ ਆ ਮੀਡੀਆ ਨੇ ਸੱਜਣ ਅਸੀਂ ਆਪ ਟੀਵੀ ਤੇ ਦੇਖਦੇ ਰਹੇ ਆ ਆਪਣੀ ਜਾਨ ਨੂੰ ਜੋਖਮ ਚ ਪਾ ਕੇ ਉੱਥੇ ਦੀ ਕਵਰ ਕਰਦੇ ਰਹੇ ਆ ਕੀਰ ਗੈਸ ਇੰਨਾ ਲੜਦੀ ਆ ਉਹ ਜਿਹੜਾ ਪਾਣੀ ਵਾਟਰ ਕੈਨ ਕਰ ਰਹੇ ਉਹਦੇ ਵਿੱਚ ਕੈਮੀਕਲ ਪਾਇਆ ਆ ਜਿਹੜੇ ਕੀਰ ਗੈਸ ਦੇ ਗੋਰੇ ਆ ਉਹ ਆਊਟਡੇਟ ਆ ਐਕਸਪਾਇਰੀ ਡੇਟ ਦੇ ਆ ਐਕਸਪਾਇਰੀ ਡੇਟ ਦਾ ਭਾਅ ਵੀ ਹੁੰਦਾ ਉਹ ਉਹਦੀ ਜਿਹੜੀ ਗੈਸ ਆ ਜਿਆਦਾ ਇਰੀਟੇਟ ਕਰਦੀ ਆ ਕਮਰੇ ਤੇ ਜਿਆਦਾ ਲੜਦੀ ਆ ਸਾਰੀ ਜਿਆਦਾ ਪ੍ਰੋਬਲਮ ਕ੍ਰੀਏਟ ਕਰਦੀ ਆ ਉਹ ਜਿਹੜੇ ਐਕਸਪਾਇਰੀ ਡੇਟ ਦੇ ਵਰਤੇ ਜਾ ਰਹੇ ਆ ਅਸੀਂ ਜਿੱਥੇ ਕਿਸਾਨਾਂ ਜਥੇਬੰਦੀਆਂ ਤੇ ਇਹ ਤਸ਼ੱਦਦ ਦੀ ਨਖੇਦੀ ਕਰਦੇ ਆ ਉੱਥੇ ਸਾਡੇ ਹੈਣ ਭਰਾ ਆਇਆ মিডিਆ ਦੇ ਵਿੱਚ ਜਿਨ੍ਹਾਂ ਨੇ ਆਮ ਲੋਕਾਂ ਦੀ ਜ਼ੁਬਾਨ ਨੂੰ ਲੋਕਾਂ ਤੱਕ ਪਹੁੰਚਾਉਣਾ ਹੁੰਦਾ ਤੇ ਸਰਕਾਰ ਦੀਆਂ ਗਲਤ ਨੀਤੀਆਂ ਨੂੰ ਲੋਕਾਂ ਦੇ ਨੰਗਿਆਂ ਕੰੱਚ ਵਿੱਚ ਪੇਸ਼ਾ ਪਾਉਣਾ ਉਹਨਾਂ ਤੇ ਵੀ ਜਿਹੜਾ ਤਸ਼ੱਦਦ ਆਇਆ ਉਹਦੀ ਪੁਰਜੋਨ ਖੇਤੀ ਕਰਦੇ ਆ ਜਿਵੇਂ ਪਹਿਲਾਂ ਕਿਹਾ ਗਿਆ ਕੱਲ ਨੂੰ ਅਸੀਂ 3 ਘੰਟੇ ਦਾ ਟੂਰ ਫ੍ਰੀ ਕਰਨੇ ਆ ਜੇ ਮਸਲਾ ਇਦਾਂ ਹੀ ਡਟਕਦਾ ਰਿਹਾ ਰਸਤੇ ਖਾਲੀ ਨਾ ਕੀਤੇ ਤੇ ਫੇਰ ਅਸੀਂ 18 ਤਰੀਕ ਦੀ ਮੀਟਿੰਗ ਕਰਕੇ ਅਗਲਾ ਕੋਈ ਤਕੜਾ ਐਕਸ਼ਨ ਕਰਾਂਗੇ ਔਰ ਜਿਹੜੀ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਲੋਕਾਂ ਦੀਆਂ ਮੰਗਾਂ ਵੱਲ ਧਿਆਨ ਦੇਣ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ। ਕੱਲ ਦੀ ਜੋ ਰੈਲੀ ਹਾਂਜੀ ਕੱਲ ਗੱਲ ਉਪਰਾਹੋਂ ਤੋਂ ਕਿਹਾ ਗਿਆ ਹੈ ਕਿ 12 ਤੋਂ 4 ਵਜੇ ਤੱਕ ਰੀਲ ਰੋਕਾਂ ਰੀਲ ਰੋਕੀਆਂ ਜਾਣਗੀਆਂ ਸੱਤ ਜਗ੍ਹਾ ਤੇ ਕਿ ਸਮਰਥਨ ਕਰਦੇ ਹਾਂ। ਤੁਸੀਂ ਮੈਂ ਪਹਿਲਾਂ ਕਹਿ ਕਿਹਾ ਕਿ ਇਟੀਆਂ ਇਹ ਸਦਾ ਐਸਕੇ ਹਮਦਾਇਆ ਉਗਰਾਹਾ ਜਥੇਬੰਦੀ ਸਾਡੇ 올 ਇੰਡੀਆ ਐਸਕੇਮ ਦਾ 파ਟਿਆ ਪੰਜਾਬ ਦੇ ਵਿੱਚ ਸਾਡੇ ਨਾਲ ਬਹੁਤ ਵਾਰੀ ਤਾਲਵੀਰ ਮੇਕਸ਼ਨ ਕਰਦੇ ਆ ਇਹ ਜਿਹੜਾ ਕੱਲ ਦਾ ਸੱਦਾ ਆ ਇਹ ਐਸਕੇਮ ਦਾ ਸੱਦਾ ਆ ਟੋਟਲ ਜਥੇਬੰਦੀਆਂ ਦਾ ਕੁਝ ਜਥੇਬੰਦੀਆਂ ਹੋਰ ਵੀ ਕੱਲ ਨੂੰ ਕੋਈ ਹੋਰ ਐਕਸ਼ਨ ਕਰ ਰਹੀਆਂ ਕੋਈ ਪੁਤਰੀ ਫੂਕ ਰਹੀਆਂ ਕੋਈ ਡਿਮੋਨਸਟ੍ਰੇਸ਼ਨ ਕਰ ਰਹੀਆਂ ਜਿਹੜਾ ਵੱਜਮਾ ਸੱਦਾ ਐਸਕੇਮ ਦਾ ਆ ਉਹ 3 ਘੰਟੇ 11 ਤੋਂ 2 ਵਜੇ ਤੱਕ ਟੋਲ ਪਰ ਅਜੇ ਫ੍ਰੀ ਕਰਨੇ ਆ 18 ਤਰੀਕ ਨੂੰ ਲੁਧਿਆਣੇ ਮੀਟਿੰਗ ਹੋ ਰਹੀ ਆ ਕਰਨੈਲ ਸਿੰਘ ਇਸ ਰੂਪਾ ਬੰਦੇ ਵਿੱਚ 11 ਵਜੇ ਉਹਦੇ ਲਈ ਕੋਈ ਠੋਸ ਪ੍ਰੋਗਰਾਮ ਬਣਾਵਾਂਗੇ ਜੇ ਸਰਕਾਰ ਦਾ ਬਤੀਰਾ ਇਹੀ ਹੈ। ਕਿਹਾ ਅੱਜ ਦੀ ਮੀਟਿੰਗ ਦੇ ਵਿੱਚ ਜੋ ਸ਼ੰਭੂ ਬਾਰਡਰ ਦੇ ਚੱਲ ਰਿਹਾ ਉਹਨੂੰ ਲੈ ਕੇ ਵੀ ਐਸਕੇਮ ਨਾਲ ਖੜਾ ਹੁਣ ਵੋਏਗਾ ਨਾਲ ਕੇ ਹਾਲੇ ਇੰਤਜ਼ਾਰ ਕੀਤਾ ਜਾਇਆ ਜਾਏਗਾ ਕੇਂਦਰ ਸਰਕਾਰ ਦੀ ਮੀਟਿੰਗ ਆਪ ਬਾਅਦ ਵਿੱਚ ਸੱਤਾ ਮਿਲ ਲੇ। ਇਹਦੇ ਵਿੱਚ ਹਾਲੇ ਉਹਨਾਂ ਵੱਲੋਂ ਸਾਨੂੰ ਸੱਦਾ ਵੀ ਨਹੀਂ ਆਇਆ। ਉਹਦੇ ਵਿੱਚ ਜਿਹੜੀਆਂ ਜਥੇਬੰਦੀਆਂ ਲੜ ਰਹੀਆਂ ਮੰਗਾਂ ਸਾਰੀਆਂ ਉਹੀ ਆ ਜਿਹੜੀਆਂ ਅਸੀਂ ਲੈ ਕੇ ਲੜੇ ਆਂ। ਮੰਗਾਂ 'ਚ ਕੋਈ ਬਹੁਤਾ ਫਰਕ ਨਹੀਂ ਆ। ਕਿਥੇ ਨਾਲ ਕਿਉਂ ਨਹੀਂ ਖੜੇ ਤੁਸੀਂ ਸੱਦਾ ਦਿੱਤੋ। ਸੁਣੋ ਸੁਣੋ ਪੂਰੀ ਸੁਣੋ ਪੂਰੀ ਸੁਣੋ ਕਾਣੀ ਨਾ ਪਿਓ ਉਹਨਾਂ ਨੇ ਰਾਤੀ 12 ਵਜੇ ਵੀਡੀਓ ਪਾਈ ਆ ਡੱਲੇਆਰ ਸਾਹਿਬ ਨੂੰ ਪੁੱਛਿਆ ਮੀਡੀਆ ਵਾਲਿਆਂ ਨੇ ਵੀ ਤੁਸੀਂ ਇਸ ਕੇਸ ਨੂੰ ਨਾਲ ਲੈ ਰਹੇ ਹੋ ਉਹਨੇ ਕਿਹਾ ਸਾਡਾ ਮੇਰਾ ਹਾਲੇ ਕੋਈ ਵਿਚਾਰ ਨਹੀਂ ਅਸੀਂ ਪੰਜ ਮੈਂਬਰ ਦੀ ਕਮੇਟੀ ਬਣਾਈ ਆ ਉਹ ਫੈਸਲਾ ਕਰੂਗੀ ਕਿ ਇਹਨੂੰ ਲੈਣਾ ਨਹੀਂ ਲੈਣਾ ਉਹ ਉਹਨਾਂ ਦੀ ਅਸੀਂ ਉਹਦੇ ਵਿੱਚ ਇੰਟਰਵਿਊ ਨਹੀਂ ਕਰ ਸਕਦੇ ਜਿਹੜੀ ਵੀ ਐਜੀਟੇਸ਼ਨ ਲੜਦੀ ਆ ਜਥੇਬੰਦੀ ਉਹ ਆਪਣੇ ਰੂਪ ਦੇ ਵਿੱਚ ਲੜਦੀ ਆ ਅਸੀਂ ਜਿਹੜਾ ਕੰਮ ਨੂੰ ਕਰ ਰਹੇ ਆ ਉਹ ਕਿਸਾਨ ਜਥੇਬੰਦੀਆਂ ਤੇ ਰਿਪ੍ਰੈਸ਼ਨ ਦੇ ਖਿਲਾਫ ਸਰਕਾਰ ਦਾ ਜਿਹੜਾ ਐਂਟੀ ਡੈਮੋਕਰੇਟਿਕ ਐਟੀਟਿਊਡ ਆ ਉਹ ਦੇ ਖਿਲਾਫ ਕਰਦਾ ਜਿਹੜਾ 16 ਤਰੀਕ ਦਾ ਬੰਦ ਆ ਉਹ ਇਸ ਤੋਂ ਪਹਿਲਾਂ ਸਾਡਾ ਐਸਕੇ ਵੱਲੋਂ ਆਰੰਗ ਕੀਤਾ ਹੋਇਆ ਤੇ ਪੂਰਾ ਆਲ ਇੰਡੀਆ ਦਾ ਬੰਦ ਆ ਉਹ ਗ੍ਰਾਮੀਨ ਜਿਹੜਾ ਬੰਦ ਹੈਗਾ ਉਹਦਾ ਪ੍ਰੋਗਰਾਮ ਸਾਡਾ ਦਿੱਤਾ ਹੋਇਆ ਇਸ ਕਰਕੇ 16 ਦੇ ਬੰਦ ਵਾਸਤੇ ਅਸੀਂ ਪਹਿਲਾਂ ਹੀ ਤਿਆਰੀ ਕਰ ਰਹੇ ਸੀ ਤੇ ਤਿਆਰੀਆਂ ਹੋਈਆਂ ਹੋਈਆਂ ਨੇ 16 ਨੂੰ ਪੂਰਾ ਭਾਰਤ ਬੰਦ ਰਹੂਗਾ ਤੇ ਜਿਹੜਾ ਸਰਕਾਰ ਨੇ ਇਹ ਬੜੀਆ ਰਵਈਆ ਅਪਣਾਇਆ ਇਹਦੇ ਉਲਟ ਵੀ ਲੋਕਾਂ ਦੀ ਭਾਵਨਾਵਾਂ ਉਹ ਉੱਜਾ ਕਰ ਹੋ ਕੇ ਹਣ ਗਿਆ ਮੈਂ ਸਿਰਫ ਇੱਕ ਗੱਲ ਐਡ ਕਰਨੀ ਚਾਹੁੰਦਾ ਇਸ ਨੂੰ ਮੈਂਸ਼ਨ ਕਰ ਦਿਓ ਗਵਰਨਮੈਂਟ ਇਹ ਕਹਿ ਰਹੀ ਹੈ ਕਿ ਇਹ ਪੰਜਾਬ ਤੋਂ ਬਾਹਰ ਕੋਈ ਅੰਦੋਲਨ ਨਹੀਂ 16 ਤਰੀਕ ਦਾ ਬੰਦ ਗਵਰਨਮੈਂਟ ਦੀਆਂ ਸਾਡੀਆਂ ਮੰਗਾਂ ਤੇ ਇਸ ਰੈਪ੍ਰੈਸ਼ਨ ਦੇ ਮਾਮਲੇ ਤੇ ਪੂਰੇ ਭਾਰਤ ਚ ਉਸ ਨੂੰ ਜਵਾਬ ਪੂਰੇ ਭਾਰਤ ਸਰ ਸੈਂਟਰ ਸਿਸਟਰ ਅਨੁਰਾਗਾਪਤ ਨੇ ਕਿਹਾ ਹੈਗਾ ਕਿ ਕਿਸਾਨ ਜਿਹੜੇ ਸਰਕਾਰ ਨਾਲ ਗੱਲ ਕਰਨ ਕਿਉਂਕਿ ਸਰਕਾਰ ਜਿਹੜੀ ਹੈ ਕਿਸਾਨਾਂ ਨਾਲ ਗੱਲ ਕਰਨ ਨੂੰ ਤਿਆਰ ਹੈ ਉਹੀ ਹਾਲੇ ਤੱਕ ਐਸਕੇਐਮ ਨੂੰ ਇੱਕ ਵੀ ਸੰਦੇਸ਼ ਆਇਆ ਨਹੀਂ ਆਇਆ ਵੀ ਸਰਕਾਰ ਗੱਲ ਕਰਨ ਨੂੰ ਤਿਆਰ ਆ ਐਸਕੇਐਮ ਕਦੀ ਵੀ ਟੇਬਲ ਟਾਕ ਤੋਂ ਨਹੀਂ ਭਜਦੀ ਜਦੋਂ ਵੀ ਸਰਕਾਰ ਬੁਲਾਉਗੀ ਉੱਥੇ ਸਾਡੀ ਮੀਟਿੰਗ ਕਰਕੇ ਫੈਸਲਾ ਸਾਝੇ ਤੌਰ ਤੇ ਲਿੱਤਾ ਜਾਂਦਾ ਗੱਲਬਾਤ ਤਿਆਰ ਨੂੰ ਕੋਈ ਮੀਟਿੰਗ ਨਹੀਂ ਕਿਹਾ ਜਾਂਦਾ ਮੀਟਿੰਗਾਂ ਦੀਆਂ ਬਾਕਾਇਦਾ ਚਿੱਠੀਆਂ ਆਉਂਦੀਆਂ ਟਾਈਮ ਸੈੱਟ ਕੀਤੇ ਜਾਂਦੇ ਆ ਉਹ ਕੱਲੀ ਕੱਲੀ ਆਰਗੇਨਾਈਜ਼ ਤੱਕ ਚਿੱਠੀ ਜਾਂਦੀ ਹੈ ਜਾਂ ਵਰਚੁਅਲ ਰੈਨਮਿਟੇਸ਼ਨ ਦੀ ਆ ਜਾਂ ਟੈਲੀਫੋਨ ਕਨਫਰਮੇਸ਼ਨ ਦੀ ਆ ਜਾਂ ਰਿਟਰਨ ਇਨਫਰਮੇਸ਼ਨ ਦੀ ਆ ਜਿਹੜੀ ਜ਼ਿੰਮੇਵਾਰ ਸਰਕਾਰ ਤੈਅ ਰਿਆ ਉਨੇ ਟਾਈਮ ਰੱਖਣਾ ਹੁੰਦਾ ਉਸ ਟਾਈਮ ਦੇ ਮੌਕੇ ਤੇ ਪਹੁੰਚਣਾ ਹੁੰਦਾ ਮੀਟਿੰਗ ਜਿਹੜੀ ਬੇਗ ਨਹੀਂ ਹੁੰਦੀ ਕਦੇ ਵੀ ਆ ਵੀ ਮੀਟਿੰਗਾਂ ਦੋ ਮੈਂ ਮੰਤਰੀ ਆਏ ਆ ਉਸ ਤੋਂ ਪਹਿਲਾਂ ਇੰਟੈਲੀਜੈਂਸ ਦੀਆਂ ਦੋ ਮੀਟਿੰਗਾਂ ਹੋਈਆਂ ਉਹ ਜੋ ਕੱਢਿਆ ਕੀ ਉਹਨਾਂ ਨੇ ਜੇ ਸਰਕਾਰ ਤਿਆਰ ਹੀ ਨਹੀਂ ਉਹਨਾਂ ਨੇ ਅੱਜ ਮੀਡੀਆ ਦਿੱਤਾ ਵੀ ਅਸੀਂ ਇਸ ਕਹ ਦਜੀ ਐਮਐਸਪੀ ਤੇ ਇਨ ਹਰੀਕਟ ਸੀਨ ਨਹੀਂ ਲੈ ਸਕਦੇ ਕਹਤਾ ਨਾ ਉਹਨਾਂ ਨੇ ਤੇ ਜੇ ਐਮਐਸਪੀ ਦੇ ਕੋਈ ਫੈਸਲਾ ਨਹੀਂ ਕਰ ਸਕਦੇ ਮੀਟਿੰਗ ਆਦੀ ਕਰਨੀ ਉਹਨਾਂ ਨੇ ਔਲਟਾ ਕਿਸਾਨਾਂ ਦੇ ਤੇ تشدد ਕਰਨਾ ਸ਼ੁਰੂ ਕਰਤਾ ਇੱਕ ਇੱਕ ਸਵਾਲ ਹੈ ਕਿ ਤੁਸੀਂ ਦੱਸ ਦਿਓ ਕਿ ਮੰਗਾ ਸਾਡੀਆਂ ਇਕੱਠੀਆਂ ਆਣੀ ਤੁਸੀਂ ਇਸ ਚੀਜ਼ ਨੂੰ ਸਮਝਦੇ ਹੋ ਕਿ ਜੇਕਰ ਐਸ ਕੇਐਮ ਦਾ ਵੀ ਨਾਲ ਸਹਿਯੋਗ ਲਿੱਤਾ ਜਾਂਦਾ ਮੈਡੀਕਲ ਦਿੱਤੀਆਂ ਜਾਂਦੀਆਂ ਇਸ ਅੰਦੋਲਨ ਤੋਂ ਪਹਿਲਾਂ ਅਜ ਰੂਪਰੇਖਾ ਹੋਰ ਹੋਣੀ ਸੀ ਜੋ ਕੱਲ ਸਾਰੇ ਤੇ ਤਸਵੀਰਾਂ ਨਿਕਲ ਕੇ ਆਈਆਂ ਨੇ ਉਹ ਹਾਲਾਤ ਕੁਝ ਹੋਰ ਹੋਣੇ ਸੀ ਉਧਰ ਪੀ ਕਹਿੰਦਾ ਜੁਨਾਈਟਡ ਐਕਸ਼ਨ ਦਾ ਫਾਇਦਾ ਹੁੰਦਾ ਕੋਈ ਸ਼ੱਕ ਵਾਲੀ ਗੱਲ ਨਹੀਂ ਡੈਕਸ਼ਨ ਇਹ ਸਮਝ ਕਿ ਕਾਲੀ ਕੀਤੀ ਗਈ ਹੈ ਦੇਖੋ ਇਹਦੇ ਵਿੱਚ ਦੂਸਰੀਆਂ ਜਥੇਬੰਦੀਆਂ ਦੇ ਕੀ ਰੂਪਰੇਖਾ ਕਿੱਦਾਂ ਉਹ ਲੜਨਾ ਚਾਹੁੰਦੀਆਂ ਨੇ ਉਹ ਉਹਨਾਂ ਤੇ ਆ ਜਿਹੜੀ ਸਾਡੀ ਐਸ ਕੇਐਮ ਆ SKM ਭਾਰਤ SKM ਭਾਰਤ ਤੈਅ ਕਰਦੀ ਆ ਕਿਉਂਕਿ ਲੜਾਈ ਸਾਡੀ ਦੇਸ਼ ਪਧਰੀ ਆ ਲੜਾਈ ਸਾਡੀ ਸੈਂਟਰ ਗਵਰਨਮੈਂਟ ਨਾਲ ਆ ਉਸ ਕਰਕੇ ਸਾਡੀ ਇਕੱਲੀ ਸਟੇਟ ਨਾਲ ਲੜਾਈ ਨਹੀਂ ਹੈ ਜੇ ਦੇਖਿਆ ਜਾਵੇ ਤਾਂ ਅੱਜ ਸਟੇਟ ਚ ਤਾਂ ਸਾਡੇ ਪੰਜਾਬ ਚ ਤਾਂ ਸਾਡੀ ਠੀਕ ਆ ਪੰਜਾਬ ਨਾਲ ਵੀ ਅਸੀਂ ਸਟੇਟ ਨਾਲ ਲੜ ਰਹੇ ਆ ਪਰ ਜਿਹੜਾ ਸਾਡਾ ਡਿਮਾਂਡ ਚਾਰਟ ਆ ਉਹ ਡਿਮਾਂਡ ਚਾਰਟ ਸੈਂਟਰ ਦੀਆਂ ਜਿਹੜੀਆਂ ਨੇ ਉਹ ਸੈਂਟਰ ਮੰਗਾਂ ਪੂਰੀਆਂ ਕਰ ਸਕਦਾ ਸੋ ਆਪ ਦੇ ਆਪ ਦੇ ਤਰੀਕੇ ਨੇ SKM ਦਾ ਇੱਕ ਇਹ ਤਰੀਕਾ ਉਨੇ ਉਸੇ ਲੜੀ ਦੇ ਤਹਿਤ 16 ਤਰੀਕ ਦਾ ਭਾਰਤ ਬੰਦ ਕੀਤਾ ਉਸੇ ਲੜੀ ਦੇ ਤਹਿਤ ਐਸ ਕੇ ਐਮ ਨੇ ਟ੍ਰੇਡ ਯੂਨੀਅਨਾਂ ਨੂੰ ਨਾਲ ਲਿਆ ਅੱਜ ਦੇਸ਼ ਦਾ ਹਰ ਉਹ ਵਰਗ ਜਿਹੜਾ ਮਿਹਨਤ ਕਾਸ਼ਾ ਜਿਹੜਾ ਕੰਮ ਕਰਕੇ ਖਾਂਦਾ ਅੱਜ ਉਹ ਪੂਰੇ ਦੇਸ਼ ਦਾ ਉਹ ਵਰਗ 16 ਤਰੀਕ ਨੂੰ ਸੜਕਾਂ ਤੇ ਹੋਊਗਾ ਇਹ ਐਸ ਕੇ ਐਮ ਦੇ ਫੈਸਲੇ ਨੇ ਅਸੀਂ ਇੱਕ ਬਕਾਇਦਾ ਤੌਰ ਤੇ ਇੱਕ ਕਹ ਲੋ ਵਿਧੀਵੰਤ ਤਰੀਕੇ ਨਾਲ ਲੜਾਈ ਲੜ ਰਹੇ ਆ ਅਸੀਂ ਕੋਈ ਭਾਵਕ ਹੋ ਕੇ ਜਾਂ ਅਸੀਂ ਕੋਈ ਮਾਰ ਕੇ ਬਾਜੀ ਵਾਲੀ ਲੜਾਈ ਨਹੀਂ ਲੜ ਰਹੇ ਤਸਵੀਰਾਂ ਵੀ ਆਈਆਂ ਨੇ ਕਿ ਪੰਜਾਬ ਦੀ ਹਦੂਦ ਦੇ ਅੰਦਰ ਡਰੋਨ ਆਂਦੇ ਨੇ ਹਮਲਾ ਕਿੱਥੇ ਦਾ ਪੰਜਾਬ ਸਰਕਾਰ ਨੂੰ ਕਿੱਥੇ ਵੇਖਦੇ ਹੋ ਇਹ ਸਾਰੀਆਂ ਚੀਜ਼ਾਂ ਦੇ ਕਿ ਪੁਲਿਸ ਪ੍ਰਸ਼ਾਸਨ ਜੇਕਰ ਉਹ ਵੀ ਅੱਗੇ ਆਂਦੀ ਹੈ ਅਸੀਂ ਇਹ ਸਮਝਦੇ ਆਂ ਵੀ ਇੱਥੇ ਸੰਘਾਰ ਹੈ ਸਰਕਾਰ ਕਨਸਟੀਚਿਊਸ਼ਨ ਦੀ ਵਾਇਲੇਸ਼ਨ ਨਹੀਂ ਕਰਦੀ ਹੁੰਦੀ ਕਨਸਟੀਚਿਊਸ਼ਨ 'ਚ ਸਾਡਾ ਮੌਲਿਕ ਅਧਿਕਾਰ ਹੈ ਦਿੱਲੀ ਸਾਡੀ ਰਾਜਧਾਨੀ ਹੈ ਉੱਥੇ ਪੀਸਫੁਲ ਪ੍ਰੋਟੈਸਟ ਅਸੀਂ ਕਰ ਸਕਦੇ ਆਂ ਨੈਸ਼ਨਲ ਹਾਈਵੇ ਤੇ ਜਾਣਾ ਸਾਡਾ ਮੌਲਿਕ ਅਧਿਕਾਰ ਹੈ ਅਸੀਂ ਕਿਸੇ ਨੂੰ ਵਾਧਾ ਖੜੀ ਕਰੀਏ ਜਾਂ ਕੋਈ ਕਾਨੂੰਨ ਤੋੜੀਏ ਫੇਰ ਤਾਂ ਸਰਕਾਰ ਸਾਨੂੰ ਰੋਕੇ ਅਸੀਂ ਆਪਣੇ ਮੌਲਿਕ ਅਧਿਕਾਰ ਦੇ ਮੁਤਾਬਕ ਜਾ ਰਹੇ ਹਾਂ ਉਹਨਾਂ ਨੇ ਸਾਡੇ ਭਰਾਵਾਂ ਨੂੰ ਉੱਥੇ ਰੋਕਿਆ ਔਰ ਸਰਕਾਰਾਂ ਕਦੇ ਕਿੱਲ ਨਹੀਂ ਕੱਢਿਆ ਕਰਦੀਆਂ ਸਰਕਾਰਾਂ ਕਦੇ ਇਡੇ ਸਟਰੌਂਗ ਸੀਮੈਂਟਡ ਬੈਰੀਕੇਡ ਨਹੀਂ ਖੜੇ ਕਰਿਆ ਕਰਦੀਆਂ ਸਰਕਾਰ ਦਾ ਕੋਈ ਅਧਿਕਾਰ ਨਹੀਂ ਹੈ ਇਸ ਤਰ੍ਹਾਂ ਦਾ ਜਿਹੜਾ ਅਨਕਨਸਟੀਚੂਨਲ ਕੰਮ ਕਰਨ ਦਾ ਉਹ ਉਹਨਾਂ ਨੇ ਜੋ ਕੀਤਾ ਟੋਟਲੀ ਅਨਕਨਸਟੀਚਿਊਸ਼ਨਲ ਕੀਤਾ ਅਸੀਂ ਉਹਦੀ ਮਿਤਾ ਕਰਦੇ ਹਾਂ ਪੰਜਾਬ ਇੱਕ ਮਿੰਟ ਹੀ ਪੰਜਾਬ ਸਰਕਾਰ ਬਾਰੇ ਭੁਲੇਖਾ ਨਾ ਰਵੇ ਪੰਜਾਬ ਸਰਕਾਰ ਕਿਸਾਨਾਂ ਪ੍ਰਤੀ ਉਹਨਾਂ ਹੀ ਉਹਦਾ ਬੈਡ ਐਟੀਟਿਊਡ ਆ ਜਿਹੜੇ ਉਹ ਮੰਨ ਕੇ ਆਏ ਸੀਗੇ ਕਿ ਸਰੋਂ ਤੇ ਮੂੰਗੀ ਤੇ ਪਾਵਾਂ ਅੰਤਰ ਦਊਗਾ ਜੇ ਕਟ ਰੇਟ ਤੇ ਬਿਕੂਗੀ ਮੈਂ ਪੂਰਾ ਰੇਟ ਪੂਰਾ ਕਰੂੰਗਾ ਨਹੀਂ ਕੀਤਾ ਉਹਨੇ ਗੰਨੇ ਦੇ ਪੈਸੇ ਨਹੀਂ ਹਾਲੇ ਤੱਕ ਦਿੱਤੇ ਕੋਵਿਡ ਮੇਲਾ ਨਹੀਂ ਚਲਾਈਆਂ ਬੜਾ ਲੇਟ ਆ ਨੌ ਮੇਲਾ ਬੰਦ ਪਈਆਂ ਉਦੇ ਵਿਰੋਧ ਵੀ ਹੋਏ ਆ ਸਾਡੇ ਤਰਨ ਤਰਨ ਸ਼ੇਰੋ ਮੇਲ ਬੰਦ ਪਈ ਆ ਡੀਸੀ ਨੇ ਕਿਸਾਨਾਂ ਨੂੰ ਕਿਹਾ ਮੈਂ ਤੁਹਾਡੀ ਗੱਲਬਾਤ ਕਰਾਂਗਾ ਤੇ ਅੰਦਰ ਬਹਿਲਾਂ ਉਲਟਾ ਕਿਸਾਨਾਂ ਨੂੰ ਅੰਦਰ ਦੇ ਕੇ ਪਿਠਾੜ ਕੇ ਡੀਸੀ ਨੇ ਭਗਵੰਤ ਮਾਨ ਜਾਣ ਤੋਂ ਬਾਅਦ ਛੱਡਿਆ ਉਹਦਾ ਪਤੀਰਾ ਕੋ ਚੰਗਾ ਨਹੀਂ ਅਨਡੈਮੋਕਰੇਟ ਗਿਆ ਪਰ ਆਪਣੀ ਛੱਲ ਬਚਾਉਣ ਲਈ ਉਹਨੇ ਆਪਣਾ ਇਲਾਕਾ ਗਾਂ ਕ੍ਰਾਸ ਕਰਾ ਲਿਆ ਜੇ ਭਗਵੰਤ ਮਾਨ ਇਹ ਚਾਹਵੇ ਪੰਜਾਬ ਦੇ ਲੋਕਾਂ ਦੇ ਸਭ ਤੋਂ ਬਾਅਦ ਅਸੀਂ ਦਿੱਲੀ ਏਅਰਪੋਰਟ ਦੀਆਂ ਬਾਤਾਂ ਕਰਦੇ ਆ ਸਾਡੇ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਲੋਕ ਦੁਆਬੇ ਦੇ ਖਾਸ ਤੌਰ ਤੇ ਬਹੁਤ ਸਾਰੇ ਲੋਕ ਬੀਚਾਂ ਗਏ ਆ ਇਹਨਾਂ ਦਿਨਾਂ ਚ ਉਹ ਦਿਨਾਂ ਪਿਆਰਾਂ ਤੇ ਆ ਰਹੇ ਆ ਇੰਨੀ ਪਰੇਸ਼ਾਨੀ ਹੋ ਰਹੀ ਆ ਰੋਡਵੇ ਤੇ ਪੈਪਸੂ ਤੇ ਇੱਥੇ ਰੁੱਕ ਗਈ ਅੰਮ੍ਰਿਤ ਸ਼ੰਭੂ ਬਾਟੇ ਤੋਂ ਪਹਿਲਾਂ ਪਹਿਲਾਂ ਉਹ ਤਾਂ ਹਰਿਆਣੇ ਚੈਂਟਰ ਵੀ ਨਹੀਂ ਹੋ ਰਹੀ ਭਗਵਾਨਦਾਨ ਕਿੱਥੇ ਬੋਲ ਰਿਹਾ ਪਾਣੀਆਂ ਦੇ ਮਸਲੇ ਤੇ ਨਹੀਂ ਬੋਲ ਰਿਹਾ ਚੰਡੀਗੜ੍ਹ ਦੇ ਸਵਾਲ ਤੇ ਨਹੀਂ ਬੋਲ ਰਿਹਾ ਪੰਜਾਬੀ ਭਾਸ਼ਾ ਦੇ ਸਵਾਲ ਤੇ ਨਹੀਂ ਬੋਲ ਰਿਹਾ ਅਸੀਂ ਉਹਨੂੰ ਬਰਾਬਰ ਦਾ ਦੋਸ਼ੀ ਸਮ ਦੇ ਦੇ ਦਿਓ ਇੱਕ ਜਵਾਬ ਦਿਓ ਕਿ ਤੁਸੀਂ ਬਹੁਤ ਤਸ਼ੱਦਦ ਹੋ ਰਹੇ ਆ ਤੁਸੀਂ ਕਹਿੰਦੇ ਸੀ ਸਾਨੂੰ ਇਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸੱਦਾ ਦਿੰਦੇ ਨੇ ਉਹ ਜਿਹੜੀਆਂ ਸਰਦਾਰੀਆਂ ਤੇ ਬੇਟੀਆਂ ਆ। ਚਲੋ ਆਪਾਂ ਨਾਲ ਹੀ ਲੱਗੇਗੀ ਕੋਈ ਨਹੀਂ। ਪੀਐਸਕੇਐਮ ਉਹ ਮਤਲਬ ਸਾਥ ਦੇਊਗਾ। ਅਸੀਂ ਵਿਚਾਰਾਂਗੇ, ਅਸੀਂ ਵਿਚਾਰਾਂਗੇ, ਮੀਟਿੰਗ ਕਰਾਂਗੇ, ਕੋਈ ਨਾ ਕੋਈ ਫੈਸਲਾ ਕਰਦਾ ਮੀਟਿੰਗ ਕਰਾਂਗੇ, ਪੋਜ਼ਿਟਿਵਲੀ ਸੋਚਾਂਗੇ। ਨਹੀਂ ਆ ਜਿਹੜੇ ਆ ਇੱਕ ਮਿੰਟ ਮੈਂ ਗੱਲ ਛੁੱਟੀ ਜੀ ਕਰਨੀ ਚਾਹੁੰਦਾ ਵੀ ਜਿਹੜੇ ਆ ਅੱਜ ਦੀ ਸਾਡੀ ਮੀਟਿੰਗ ਆ ਇਹ ਤਕਰੀਬਨ ਉਹਨਾਂ ਦੀ ਹਮਾਇਤ ਜੀ ਹੋ ਰਹੀ ਐਵੇਂ ਤਾਂ ਨਹੀਂ ਹੋ ਰਹੀ। ਉਸੇ ਕਰ ਨਹੀਂ ਸਾਨੂੰ ਰੱਖਣੀ ਪਈ ਕਿ ਉਹਨਾਂ ਤੇ ਚੱਟਦ ਹੋ ਰਿਹਾ। ਵੱਡੇ ਪੱਧਰ ਤੇ ਤਸ਼ੱਦਦ ਹੋ ਰਿਹਾ ਉਹਨਾਂ ਨੇ ਕਾਰਨ ਮੀਟਿੰਗ ਸਾਨੂੰ ਕਰਦੇ ਨੂੰ ਲਿਖਿਆ ਜੀ ਕਿ ਉਹਨਾਂ ਦੀਆਂ ਗੱਲਾਂ ਲੀਡਰਾਂ ਦੀਆਂ ਜਿਹੜੀਆਂ ਨੇ ਕਈ ਤਰ੍ਹਾਂ ਦੀਆਂ ਆ ਰਹੀਆਂ ਨੇ ਉਹਦੇ ਕਾਰਨ ਸਾਡੇ ਅਗੂ ਜਿਹੜਾ ਉਹਨਾਂ ਨਾਲ ਗੱਲ ਕਰਦੇ ਆ ਪਏ ਵੀ ਉਹਨਾਂ ਨੇ ਇਹ ਗੱਲ ਕਹਿਤੀ ਕਿ ਸਾਡੀ ਪੰਜ ਮੈਂਬਰੀ ਕਮੇਟੀ ਕਰਕੇ ਉਹ ਜਿੰਨੇ ਤੱਕ ਸੱਦਾ ਵੀ ਦਿੰਦਾ ਉਹਨਾਂ ਨੇ ਐਸਕੇਮ ਜਿਹੜਾ ਕਿ ਪਿੱਛੇ ਆ ਜੀ ਐਸਕੇਮ ਐਕਸ਼ਨ ਕਰ ਰਿਹਾ ਐਸਕੇਮ ਕਰਨ ਉਹਨਾਂ ਦੇ ਬੋਲ ਦੇ ਵਿੱਚ 3 ਘੰਟੇ ਟੂਲ ਪਲਾਟਾ ਕਰ ਰਿਹਾ ਪਰਸੋਂ ਨੂੰ ਸਾਰਾ ਭਾਰਤ ਬੰਦ ਕਰ ਰਿਹਾ ਕਿਸਾਨਾਂ ਦੇ ਨਾਲ ਪਿੱਠ ਤੇ ਖੜੇ ਆ ਜਿਹੜੀ ਜੱਥੇ ਬਦੀ ਨਾਲ ਧੱਕਾ ਹੋ ਰਿਹਾ ਐ ਐਸ ਕੇ ਐਮ ਬਰਾਬਰ ਖੜਾ ਅੱਜ ਤਾਂ ਹੀ ਇਮਰਜੈਂਸੀ ਚ ਮੀਟਿੰਗ ਹੋਈ ਆ ਕਿਉਂਕਿ ਕਿਸਾਨਾਂ ਦੀ ਮੁੱਖ ਜਿਹੜੀ ਪ੍ਰਭਾਅ ਦੇ ਵਿੱਚ ਹੈਗੀ ਉਹ ਐਸ ਕੇ ਐਮ ਵੱਡੀ ਆ ਉਹਦਾ ਸਾਡੀ ਹੀ ਜ਼ਿੰਮੇਵਾਰੀ ਸਮਝਦੇ ਆ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਅਸੀਂ ਕਿਸਾਨਾਂ ਦੀ ਪਿੱਠ ਨਾਲ ਖੜਿਆ ਜਿਹੜਾ ਉਹਨਾਂ ਨੇ ਐਕਸ਼ਨ ਕੀਤਾ ਉਹਦੀ ਕਰਨੇ ਸ਼ਬਦਾ ਜਿੰਨਦਾ ਕਰਦੇ ਇਧਰ ਇਧਰ ਕੋਈ ਜਿਹੜਾ ਤੁਸੀਂ ਇਹ ਕਹਿੰਦੇ ਹੋ ਆ ਵੀ ਐਸ ਕੇ ਐਮ ਕੀ ਉਹਨਾਂ ਸੱਦਾ ਸੱਦਾ ਨਹੀਂ ਅਸੀਂ ਜੜੀ ਕਾਂਗੇ ਜੇ ਸਰਕਾਰ ਉਹਨਾਂ ਤੇ ਇਦੋਂ ਵੱਧ ਰਿਪਰੈਸ਼ਨ ਕਰਦੀ ਆ ਨੋਰਮਲਿਆ ਸਿਚੁਏਸ਼ਨ ਸਟ੍ਰੇਜ ਲੱਗ ਗਈ ਆ ਗੱਲਬਾਤ ਦਾ ਸੱਦਾ ਆ ਗਿਆ ਜੇ ਸਰਕਾਰ ਇਹ ਐਟੀਟਿਊਡ ਇਦਾਂ ਦੇ ਰੱਖੋਗੀ ਅਸੀਂ ਐਕਸ਼ਨ ਕਰਾਂਗੇ ਇਸਕੇਮ ਆਪਣੇ ਤੌਰ ਤੇ ਕਰਾਂਗੇ ਇਹ ਜ਼ਰੂਰੀ ਨਹੀਂ ਕਿ ਅਸੀਂ ਤਿਆਰ ਪਰ ਤਿਆਰ ਬੈਠੇ ਇੱਕ ਸਵਾਲ ਹੋਰ ਜਵਾਬ ਦਿਓ ਕਿ ਸ਼ੰਭੂ ਕਾਉਂਟਰ ਜਾਣ ਤੋਂ ਪਹਿਲਾਂ ਕਈ ਦੌਰ ਦੀ ਮੀਟਿੰਗ ਵੀ ਹੋਈ ਚੰਡੀਗੜ੍ਹ ਦੇ ਵਿੱਚ ਉਹ ਮੀਟਿੰਗ ਤੇ ਸਿੱਟੇ ਨਿਕਲੇ ਕੀ ਕੋਈ ਵੀ ਨਹੀਂ ਇਹ ਇਹਦਾ ਜਵਾਬ ਹੋ ਗਿਆ ਇਸ ਤਰੀਕੇ ਨਾਲ ਕੋਈ ਜੇਰੇਸ ਦੇ ਨੋ ਕਮੈਂਟ ਐਸਕੇ ਆਮੋ ਦੇ ਚ ਕੋਈ ਸ਼ਾਮਲ ਨਹੀਂ ਸੀ ਇਹ ਤੱਕ ਨੋ ਕਮੈਂਟ ਹੈ ਸਾਡੇ ਇਹ ਇਹਦਾ ਜਵਾਬ ਜਿਹੜੀ ਲੀਡਰਸ਼ਿਪ ਮੀਟਿੰਗਾਂ ਸ਼ਾਮਿਲ ਸੀ ਇਹਦਾ ਆਨਸਰ ਉਹ ਕਰਨਗੇ ਅੱਛਾ ਉਹ ਦਿਹਾੜੇ ਵਾਲੀ ਮੀਟਿੰਗ ਦੀ ਤੁਸੀਂ ਗੱਲ ਕਰਨਾ ਕੋਈ ਦੁਬਾਰਾ ਦੱਸ ਦੇ ਕੋ ਕਿ ਸਾਨੂੰ ਵੀ ਬੜੇ ਮੈਸੇਜ ਆ ਰਹੇ ਵੀ ਐਸਕੇਮ ਤਿਆਰ ਕਰੇਗਾ ਵੀ ਤਾਂ ਕਰਕੇ ਸਾਰ ਬਾਰ ਪੁੱਛਦੇ ਨੇ ਦਿਹਾੜਿਆਂ ਦੀ ਮੀਟਿੰਗ ਅਸੀਂ ਮੌਕੇ ਦੀ ਪੋਜੀਸ਼ਨ ਦੇਖਦੇ ਹੋਏ ਜਿਹੜਾ ਅੱਜ ਫੈਸਲਾ ਲੱਗਦਾ ਜੇ ਕਿਸਾਨਾਂ ਤੇ ਕਾਹ ਤਸਤ ਹੋਇਆ ਤਾਂ ਅਸੀਂ 15 ਤਰੀਕ ਦਾ ਪ੍ਰੋਗਰਾਮ ਰੱਖਤਾ 16 ਤਰੀਕ ਦਾ ਸਾਡਾ 50 ਭਾਰਤ ਬੰਦ ਰੱਖਿਆ ਹੋਇਆ ਹੈ ਇਸ ਕਰਕੇ ਜੇ ਕੋਈ ਕੱਲ ਦੀ ਪੋਜੀਸ਼ਨ ਚੇਂਜ ਹੁੰਦੀ ਆ ਅਸੀਂ ਸਾਰੇ ਹਾਜ਼ਰਾਂ ਸਾਡੀਆਂ ਫੌਜਾਂ ਹਾਜ਼ਰ ਨੇ ਕਿਸ ਤਰ੍ਹਾਂ ਦਾ ਵੀ ਸਰਕਾਰ ਦਾ ਪੂਰਾ ਵਿਰੋਧ ਅਸੀਂ ਕਰਨ ਨੂੰ ਸੰਸਦਾਂ ਨਾਲ ਤਿਆਰ ਪਰ ਤਿਆਰ ਬੈਠੇ ਪੂਰੇ ਭਾਰਤ ਦੇ ਵਿੱਚ ਕੀ ਪੂਰੇ ਪੰਜਾਬ ਕੀ ਸਾਰੇ ਪਾਸੇ ਫਿਰ ਇੱਕ ਇੱਕ ਅਸਾਨ ਵਾਲੀ ਸ਼ਬੀ ਹੁਤਾ ਦੀ ਬੰਦੀ ਜਾ ਰਹੀ ਹੈ ਕਿ ਧਰਨੇ ਲੱਗ ਰਹੇ ਨੇ ਇਹਨਾਂ ਵਜ੍ਹਾ ਕਰਕੇ ਪਰੇਸ਼ਾਨੀ ਹੋ ਰਹੀ ਹੈ ਇਹਦੇ ਤੇ ਕੀ ਦੇਖੋ ਇਹ ਸ਼ਬੀ ਲੱਗੀ ਆ ਉਹ ਸਰਕਾਰ ਨੇ ਲਗਵਾਈ ਹੈ ਸਰਕਾਰ ਉਹਦੇ ਹੱਥ ਦਾ ਰਸਤੇ ਕਿਹਨੇ ਬੰਦ ਕੀਤੇ 2-3 ਦਿਨ ਪਹਿਲਾਂ ਸੀਮੈਂਟ ਤੇ ਕਿਹਨੇ ਲਾਇਆ ਕਿ ਕਿਲਾ ਕਿਹਨੇ ਲਾਈਆ ਉਹ ਸਾਰੇ ਤੁਸੀਂ ਕਵਰ ਕੀਤਾ ਤੇ ਦੇਖੋ ਸਰਕਾਰ ਕਿੱਧਰ ਕਰ ਰਹੀ ਹੈ ਡੈਮੋਕਰੇਸੀ ਦਾ ਕਾਹਨ ਹੋ ਰਿਹਾ ਇਹ ਸ਼ਰਿਆ ਮੋਰੀਆ ਸ਼ਾਂਤਮਈ ਕਿਸਾਨ ਜਾ ਰਹੇ ਸੀਗੇ ਬੇਸ਼ੱਕ ਸਾਡੀ ਓਮ ਨਹੀਂ ਹੈ ਉਹ ਲੱਗਾ ਪਰ ਉਹ ਸ਼ਾਂਤਮਈ ਜਾ ਰਹੇ ਸੀ ਦਿੱਲੀ ਆਪਣਾ ਤਰਨਾ ਦੇਣ ਜਾ ਰਹੇ ਸੀ ਅੱਜ ਦੇ ਨਹੀਂ ਜਾ ਰਹੇ ਕਿਸਾਨ 50 ਸਾਲਾਂ ਦੇ ਜਾ ਰਹੇ ਆ ਹਮੇਸ਼ਾ ਸ਼ਾਂਤਮਈ ਤਰਨਾ ਕਰਦੇ ਆ ਸਭ ਤੋਂ ਵਰਲਡ ਦੇ ਵਿੱਚ ਜਿਹੜਾ ਸ਼ਾਂਤਮਈ ਤਰਨਾ ਹੋਇਆ ਐਸਕੇਮ ਨੇ ਕੀਤਾ ਤੇ ਕਾਮਯਾਬ ਹੋਇਆ ਜਿੱਤੇ ਆ ਤੇ ਇਹਨੂੰ ਇਸ ਗੱਲ ਉਹ ਕਦੀ ਸਰਕਾਰ ਨਹੀਂ ਕਹਿ ਸਕਦੀ ਵੀ ਇਹ ਕਦੀ ਵੀ ਆਪਣਾ ਗਲਤ ਸ਼ਬਦ ਜਾਂ ਕੋਈ ਵਰਤਦੇ ਆ ਨਾ ਕੋਈ ਕਿਸੇ ਦਗਾ ਦਗਾ ਕਰਦੇ ਆ ਹਮੇਸ਼ਾ ਕਿਹੜਾ ਵੀ ਪ੍ਰੋਗਰਾਮ ਕਰਦੇ ਆ ਸ਼ਾਂਤਮਈ ਕਰਦੇ ਆ ਕਿਸਾਨਾਂ ਨੂੰ ਮੱਲੋਮ ਅਲੀ ਬਦਨਾਮ ਕੀਤਾ ਜਾ ਰਿਹਾ ਮੈਂ ਇਹ ਨਾਲ ਨਾਲ ਇਹ ਕਹਿਣਾ ਚਾਹੁੰਦਾ ਸ਼ਮਸ਼ੇਰ ਵੀ ਪੰਜਾਬ ਨੂੰ ਵੀ ਬਦਨਾਮ ਕੀਤਾ ਜਾ ਰਿਹਾ ਜਿਹੜੇ ਆਵਾਜ਼ ਚੱਕਦੇ ਆ ਹਮੇਸ਼ਾ ਆਵਾਜ਼ ਉੱਪਰ ਲੈ ਕੇ ਜਾਂਦੇ ਆ ਤਾਂ ਇਹ ਸਰਕਾਰ ਪੰਜਾਬ ਤੇ ਟਾਰਗੇਟ ਕਰਕੇ ਕਰ ਰਹੀ ਹੈ ਜਿੱਥੇ ਪ੍ਰੋਗਰਾਮ ਦਿੱਲੀ ਦਾ ਸੀ ਦਿੱਲੀ ਜਾ ਕੇ ਗੱਲ ਦੇਖਦੇ ਜਾਣ ਕੇ ਪੰਜਾਬ ਤੇ ਟਾਰਗੇਟ ਕੀਤਾ ਜਾ ਰਿਹਾ ਦੇਖੋ ਜੋਰ ਪਦੇ ਦਸਾਂ ਮਲਖਾਂ ਚ ਐਜੀਟੇਸ਼ਨ ਹੋਈ ਹੈ ਟਰੈਕਟਰ ਮਾਰਚ ਹੋਏ ਆ ਤੁਸੀਂ ਮਲਖ ਜਾਣਦੇ ਹੋ ਕਦੇ ਛੜ ਕੇ ਕੋਈ ਸੜਕਾਂ ਸਰਕਾਰ ਨੇ ਰੋਕੀਆਂ ਕਿਤੇ ਕਿਤੇ ਕਿਸਾਨਾਂ ਨੂੰ ਰੋਕਿਆ ਪ੍ਰੋਟੈਸਟ ਕੀਤਾ ਕਿਸਾਨਾਂ ਨੇ ਆਪਣੀਆਂ ਮੰਗਾਂ ਕੁਝ ਮੰਨੀਆਂ ਕੁਝ ਨਹੀਂ ਮੰਨੀਆਂ ਬੱਕਰੀ ਗੱਲ ਆ ਪਰ ਪ੍ਰੋਟੈਸਟ ਕਰਨ ਦਾ ਅਧਿਕਾਰ ਤਾਂ ਦਿੱਤਾ ਚੁਆਬ ਦੇ ਮਰਖਾ ਨੇ ਇਹ ਕੰਦਾ ਤਾਂ ਕੀਤੀ ਸਰਕਾਰ ਨੇ ਖੜੀਆਂ ਕਿਸਾਨਾਂ ਨੂੰ ਬਦਨਾਮ ਕਿਉਂ ਕੀਤਾ ਜਾ ਰਿਹਾ ਕਿਸਾਨ ਇਹ ਜੀ ਇਹ ਜੀ ਡੈਮੋਕ੍ਰੇਸੀ ਕਦੇ ਵਰਲਡ ਚ ਨਹੀਂ ਦੇਖੀ ਗਈ ਜਿਹੜੀ ਆ ਹੁਣ ਇੰਡੀਆ ਅੱਜ ਦੇਖ ਰਿਹਾ ਤੇ ਆ ਜਿਹੜੇ ਸਮੇਂ ਆਪਾਂ ਨਿਕਲ ਰਹੇ ਹਾਂ ਤੁਹਾਨੂੰ ਲੱਗਦਾ ਕਿ ਇੱਕ ਤਰ੍ਹਾਂ ਦਾ ਪਿਕਚਰ ਇਸ ਤਰ੍ਹਾਂ ਦੀ ਬਣ ਰਹੀ ਹੈ ਕਿ ਫਾਰਮਰਸ ਡਿਵਾਈਡਡ ਮਤਲਬ ਇਸ ਤਰ੍ਹਾਂ ਦੀ ਨੇ ਪਿਛੇ ਤੁਸੀਂ ਇੱਥੇ ਬੈਠੇ ਹੋ ਤੁਹਾਡੇ ਭਰਾਓ ਤੇ ਫਟਾ ਰਹੇ ਆ ਇਹ ਗੱਲ ਵਧੀਆ ਸੀ ਤੁਸੀਂ ਕ੍ਰਾਸ ਨਹੀਂ ਕਰ پا ਰਹੇ ਹੋ ਕ੍ਰਾਸ ਕਰਨਾ ਚਾਹੁੰਦੇ ਹੋ ਤੁਸੀਂ ਦੇਖੋ ਜਿਹੜਾ ਇੱਥੇ ਬੈਠੋ ਬੈਠੇ ਤੁਸੀਂ ਸਪੋਰਟ ਕਰ ਰਹੇ ਹੋ ਉਹਦਾ ਤਾਂ ਕੋਈ ਫਾਇਦਾ ਨਹੀਂ ਹੈ ਨਹੀਂ ਪਿਛਲੀ ਵਾਰੀ ਵੀ ਇਦਾਂ ਸੀ ਸਾਰੇ ਇਕੱਠਾਂ ਨਹੀਂ ਸੀ ਸਾਰੇ ਇਕੱਠੇ ਆਪੋ ਆਪਣੇ ਲੈਵਲ ਤੇ ਐਕਸ਼ਨ ਕਰਦੇ ਆ ਅਸੀਂ ਐਕਸ਼ਨ ਤੁਹਾਡੇ ਸਾਹਮਣੇ ਦੋਹਾਂ ਦਿਨਾਂ ਦਾ ਦਿੱਤਾ ਇਮੀਡੀਏਟ ਮੀਟਿੰਗ ਕੀਤੀ ਆ ਕੱਲ ਉਹਨਾਂ ਤੇ ਰੈਪ੍ਰੈਸ਼ਨ ਹੋਇਆ ਕੱਲ ਉਹ ਅਸੀਂ ਬੰਦ ਕਰ ਰਹੇ ਹਾਂ ਜਿਹੜਾ ਜਿਹੜਾ ਸਾਡਾ 16 ਤਰੀਕ ਦਾ ਫੈਸਲਾ ਹੈ ਉਹ 16 ਤਰੀਕ ਦਾ ਫੈਸਲਾ ਇਹਨਾਂ ਮੰਗਾ ਤੇ ਹੀ ਸਾਰੇ ਦੇਸ਼ ਨੂੰ ਪਿੰਡਾਂ ਤੱਕ ਪਿੰਡਾਂ ਤੱਕ ਬੰਦ ਕਰਨਾ ਇਹ ਸਾਰਾ ਕੁਝ ਹੈ ਜਿਹੜਾ ਪਲਾਨ ਢੰਗ ਨਾਲ ਸਰਕਾਰ ਕਰ ਰਹੀ ਹੈ ਉਹ ਕਿਸਾਨਾਂ ਨੂੰ ਇਹ ਸਮਝਦੀ ਹੈ ਵੀ ਕਿਸਾਨਾਂ ਨੂੰ ਅਸੀਂ ਵੱਢ ਰਹੇ ਹਾਂ ਸਰਕਾਰ ਦੀ ਉੱਨੀ ਪਲਾਨ ਕਿਸਾਨਾਂ ਵੀ ਯੂਨਾਈਟਿਡ ਨਹੀਂ ਯੂਨਾਈਟਿਡ ਨੇ ਕਿਸਾਨ ਅਸੀਂ ਕਿਸਾਨਾਂ ਨਾਲ ਉੱਥੇ ਧੱਕਾ ਹੋਇਆ ਅਸੀਂ ਐਟ ਅ ਟਾਈਮ ਅਰਜੈਂਟ ਅੱਜ ਮੀਟਿੰਗ ਐਸੇ ਕਰਕੇ ਕਰ ਰਹੇ ਹਾਂ ਕਿ ਕਿਸਾਨਾਂ ਨਾਲ ਸਰਕਾਰ ਨੇ ਧੱਕਾ ਕੀਤਾ ਜੇ ਸਰਕਾਰ ਦਾ ਬਤੀਰਾ ਇਹੀ ਰਿਹਾ ਤਾਂ ਅਸੀਂ ਅਸੀਂ ਇਤੋਂ ਵੱਡੇ ਐਕਸ਼ਨ ਕਰ ਸਕਦੇ ਹਾਂ ਐਸਕੇਐਮ ਭਾਰਤ ਦੀ ਇੱਕ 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 ਮੰਚ ਆ ਪੂਰੇ ਭਾਰਤ ਦੇ ਕਿਸਾਨਾਂ ਦਾ ਔਰ ਇਸ ਟਾਈਮ ਉਹ ਕੱਲੇ ਕਿਸਾਨਾਂ ਦਾ ਨਹੀਂ ਉਹ ਨਾਲ ਟ੍ਰੇਡ ਯੂਨੀਅਨ ਨਾਲ ਜਿੰਨੇ ਵੀ ਮਜ਼ਦੂਰ ਨੇ ਕਿਰਤੀ ਲੋਕ ਨੇ ਉਹ ਸਾਰਿਆਂ ਦਾ ਫਰੰਟ ਆ ਇਹ ਇਹ ਗੱਲ ਨਹੀਂ ਹੈ ਇਹ ਇਹਦੇ ਤੇ ਕੋਈ ਜੇ ਕਹੀਏ ਵੀ ਅਸੀਂ ਕੋਈ ਕਮਜ਼ੋਰ ਆ ਜਾਂ ਅਸੀਂ ਡਰਦੇ ਆ ਇਹ ਗੱਲ ਨਹੀਂ ਹੈ ਹਾਂ ਰਾਜੇਲ ਸਭ ਕਹਿਣਾ ਚਾਹੁੰਦੇ ਨਹੀਂ ਕੋਈ ਵਖਰੇਵਾ ਨਹੀਂ ਕਈ ਵਾਰੀ ਤੁਹਾਨੂੰ ਭੁਲੇਖਾ ਲੱਗਦਾ ਜੇ ਵਖਰੇਵਾ ਹੁੰਦਾ ਤਾਂ ਅੱਜ ਕੋਈ ਐਮਰਜੈਂਟ ਮੀਟਿੰਗ ਨਾ ਹੁੰਦੀ ਜੇ ਵਿਖਰੇਵਾ ਹੁੰਦਾ ਤਾਂ ਅਸੀਂ ਕੱਲ ਦਾ ਇਮੀਡੀਏਟਲੀ ਪ੍ਰੋਗਰਾਮ ਨਾ ਦਿੱਤਾ ਹੁੰਦਾ ਜੇ ਵਿਖਰੇਵਾ ਹੁੰਦਾ ਤਾਂ ਅਸੀਂ 18 ਨੂੰ ਇਹ ਤੋਂ ਵੀ ਵੱਡੇ ਐਕਸ਼ਨ ਲਈ ਮੀਟਿੰਗ ਨਾ ਸੱਦੀ ਹੁੰਦੀ ਇਹਦਾ ਰਿਜ਼ਲਟ ਦੇਖ ਕੇ ਦੋ ਦਿਨ ਜੇ ਫੇਰ ਵੀ ਸਰਕਾਰ ਨਾ ਟਲੀ ਰਿਪ੍ਰੈਸ਼ਨ ਬੰਦ ਨਾ ਹੋਇਆ ਤਾਂ 18 ਨੂੰ ਹੋਰ ਸਖਤ ਐਕਸ਼ਨ ਲਈ ਮੀਟਿੰਗ ਸੱਦੀ ਗਈ ਜਿਹੜਾ ਥੋੜਾ ਕੁਐਸਚਨ ਆਉਦਾ ਆਨਸਰ ਇਹ ਆ ਅਸੀਂ ਦੇਖ ਰਿਹਾ ਸਰਕਾਰਾਂ ਕਿਹਦਾ ਦਾ ਬਤੀਦਾ ਕਰ ਰਹੀਆਂ ਨੇ ਉਹ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਆ ਲੋਕਾਂ ਦੇ ਉਹਨਾਂ ਦਾ ਪੂਰਾ ਤੋੜ ਅਸੀਂ ਲੱਭ ਕੇ ਉਹਨਾਂ ਦੇ ਨਾਲ ਕਿਸਾਨਾਂ ਦੇ ਨਾਲ ਖੜੇ ਆ ਤੇ ਉਹ ਤੁਹਾਡੇ ਸਾਹਮਣੇ ਉਹ ਵਤੀਰਾ ਆ ਜਾਊਗਾ ਵੇਟ ਐਂਡ ਵਾਚ ਸਾਡੇ ਸਰਕਾਰਾਂ ਜਿਹੜੀਆਂ ਚਾਲਾਂ ਖੇਡ ਰਹੀਆਂ ਡਿਵਾਈਡ ਦੇਖਣ ਦੀ ਰੋਡ ਕਰ ਰਹੀਆਂ ਨੇ ਆਉਂਦੇ ਨਾਲ ਸਮੇਂ ਤੁਹਾਨੂੰ ਖਤਮ ਹੋ ਜਾਊਗਾ ਇਹ ਆਜ਼ਾਦੀ ਤੋਂ ਬਾਅਦ ਪ੍ਰੈਸ ਵਾਲਿਆਂ ਨੂੰ ਕਹਿਣਾ ਚਾਹੁੰਦੇ 75 ਸਾਲਾਂ ਬਾਅਦ ਇਹ ਸਭ ਤੋਂ ਮਹਾਨ ਐਕਸ਼ਨ ਹੈ ਦੁਨੀਆ ਦੇ ਵਿੱਚ ਭਾਰਤ ਜਿਹੜਾ ਬੰਦ ਹੋ ਰਿਹਾ ਇਹਨੂੰ ਮਾਮੂਲੀ ਨਾ ਗਿਣੋ ਸਾਰੇ ਮਜ਼ਦੂਰ ਸਾਰੇ ਵਪਾਰੀ ਸਾਰੇ ਦੁਕਾਨਦਾਰ ਸਾਰੇ ਵਪਾਰੀ ਕਮਲਾਜਮ ਬੈਂਕ ਕੰਪਲੀਟ ਬੰਦ ਹੋਣੇ ਬਹੁਤ ਵੱਡਾ ਇਹਨੂੰ ਕਮਜ਼ੋਰ ਕਰਨ ਲਈ ਸਾਡੇ ਪੁਆਇੰਟ ਨੂੰ ਸਮਝੋ ਕਈ ਚਾਲਾਂ ਚੱਲੀਆਂ ਜਾ ਰਹੀਆਂ ਪੰਜਾਬ ਸਰਕਾਰ ਵੀ ਚੱਲਦੀ ਆ ਕੇਂਦਰ ਵੀ ਚੱਲਦੀ ਆ ਸਾਰਿਆਂ ਨੂੰ ਫੇਲ ਕਰਾਂਗੇ ਸੋ ਆਲਾ ਭਾਰਤ ਮੰਦਊਗਾ ਜਿਹਦੇ ਜੇ ਵਿਸ਼ਾ ਸਾਡੇ ਸਾਧੀਆਂ ਦਾ ਹੈ ਇਹ ਵੀ ਚੁਟਾਏ ਰਿਫਰੈਸ਼ ਛੋਟਾ ਇਤਰਾਮ ਹੀ ਬੰਦ ਗ੍ਰਾਮੀਨ ਬੰਦ ਗ੍ਰਾਮੀਨ ਪਿੰਡਾਂ ਤੋਂ ਲੈ ਕੇ ਪਿੰਡਾਂ ਤੋਂ ਲੈ ਕੇ ਟੋਟਲ ਬੰਦ ਆਤਮ ਕੇਸ਼ਤੀ ਦੀ ਨਾ ਗੱਲ ਕਰਨੀ ਉਹ ਵੀ ਗੱਲ ਦੂਜੀ ਸਰਕਾਰਾਂ ਤੁਹਾਡੇ ਨਾਲ ਵੀ ਧੱਕਾ ਕਰਦੀਆਂ ਨੇ ਜਿੰਨੇ ਪੇਜ ਬਣਾਏ ਹੋਏ ਨੇ ਆ ਮੁੰਡਾ ਨੌਜਵਾਨਾ ਨੇ ਉਹ ਸਾਰੇ ਦੇ ਸਾਰੇ ਤੁਹਾਡੇ ਵੀ ਪੇਜ ਬੰਦ ਕੀਤੇ ਜਾ ਰਹੇ ਨੇ ਤੱਕਾ ਤੁਹਾਡੇ ਨਾਲ ਵੀ ਹੋ ਰਿਹਾ ਸਾਡਾ ਇੱਕ ਚੈਨਲ ਸੀਗਾ SKM ਦਾ ਉਹ ਵੀ ਬੰਦ ਕਰਿਆ ਹੋਇਆ ਉਹਦੇ ਪੇਜ ਕਰਿਆ ਹੋਏ ਨੇ ਤੁਹਾਡੇ ਨਾਲ ਵੀ ੱੱਕਾ ਹੋ ਰਿਹਾ ਪਰ ਲੜਾਈ ਜਿਹੜੀ ਹੈ ਤੁਹਾਡੇ ਸਹਿਯੋਗ ਨਾਲ ਹੀ ਲੜੀ ਜਾਏ ਤੁਹਾਡਾ ਪਾਰਵਾਧ ਕਰਦੇ ਆ ਬਹੁਤ ਜਿਆਦਾ ਇੱਕ ਮਿੰਟ ਬੁੱਟਾ ਬੁੱਟਾ ਸਿੱਟ ਮੋਟਕੱਲ ਜੀ ਵੀ ਗੱਲ ਕਰਨਾ ਚਾਹੁੰਦੇ ਆ ਛੋਟੀ ਜੀ ਗੱਲ ਐਡ ਕਰਨੀ ਆ ਜਿਹੜੀ ਆ ਗੱਲ ਸ਼ਾਦੀਪੁਰ ਸਾਹਿਬ ਦੇ ਕਹੀ ਆ ਮੈਂ ਵੀ ਇਹੋ ਰੱਖਣੀ ਚਾਹੁੰਦੀ ਸੀ ਮੈਂ ਬਤਾਉਣਾ ਇਹਨੂੰ ਅੱਗੇ ਜਿਹੜੇ ਪੇਜ ਤਾਂ ਕਿਸਾਨਾਂ ਦੀ ਜੁਨਟੀ ਦਿਖਾਉ ਜਾ ਕਿਸਾਨਾਂ ਦੇ ਪੱਕ ਪੱਕ ਦੇ ਵਿੱਚ ਆਉਂਦੇ ਸੀ ਉਹ ਤਾਂ ਸਰਕਾਰ ਬੈਨ ਕਰ ਰਹੀ ਆ ਜਿਹੜੇ ਇਹਨੂੰ ਦੋ ਫਾੜ ਕਰਨ ਲਈ ਜਾਂ ਕੋਈ ਧਰਮ ਦਾ ਮੁੱਦਾ ਬਣਾ ਕੇ ਜਾਂ ਅੱਜ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਪੇਜ ਅੱਜ ਸ਼ਰੇਆਮ ਚੱਲ ਰਹੇ ਆ ਸਰਕਾਰ ਦੀ ਇਹ ਸਾਰੀ ਨੀਤੀ ਆ ਵੀ ਜਿਹੜਾ ਆ ਦੋ ਫਾੜ ਜਿਹੜਾ ਦਿਖਾਇਆ ਜਾ ਰਿਹਾ ਇਹ ਤਾਂ ਕਿਸਾਨਾਂ ਦੀ ਝੂਠੀ ਜਿਹੜੀ ਉਹ ਬਿਲਕੁਲ ਕਹਿ ਮੈਂ ਜੀ ਸਰਕਾਰ ਦਾ ਜੋ ਐਲਗੋਰਿਦਮ ਹੈ ਉਹਦੇ ਵਿੱਚ ਪਹਿਲੀ ਵਾਰੀ ਫਾਰਮਿੰਗ ਤੇ ਕਿਸਾਨ ਸ਼ਬਦ ਨੇ ਜਿਹੜੇ ਫਾਰਮਿੰਗ ਤੇ ਕਿਸਾਨ ਸ਼ਬਦ ਨੇ ਉਹਨੂੰ 네ਗਟਿਵਿਟੀ ਦੇ ਵਿੱਚ ਲੈ ਲੈਂਦਾ ਇਹਨਾਂ ਨੇ ਕੋਈ ਵੀ ਟਾਈਪ ਕਰਦਾ ਫਾਰਮਿੰਗ ਜਾਂ ਕਿਸਾਨ ਸ਼ਬਦ ਟਾਈਪ ਕਰਦਾ ਉਹ ਤੁਸੀਂ ਚੈੱਕ ਕਰ ਲਿਓ ਐਲਗੋਰਿਦਮ ਦੇ ਵਿੱਚ 네ਗੇਟਿਵਿਟੀ ਚ ਪਾਤਾ ਸਰਕਾਰ ਨੇ ਇੰਨਾ ਸ਼ਬਦਾਂ ਤੋਂ ਸਰਕਾਰ ਨੂੰ ਇਨੀ ਪ੍ਰੋਬਲਮ ਕੀ ਹੈ ਉਹ ਪੇਜ ਉਡਾ ਦਿੰਦੇ ਕੋਟਾ ਸਿੰਘ ਪੁੱਜ ਗਏ ਸਵਾਲ ਲੈ ਲਓ ਜੀ ਪਹਿਲਾਂ ਜੈ ਜਵਾਨ ਜੈ ਕਿਸਾਨ ਦਾ ਨਾਰਾ ਦਿੱਤਾ ਜਾਂਦਾ ਸੀ ਕਿਸਾਨ ਵੀ ਸਾਹਮਣੇ ਨੇ ਤੇ ਜਵਾਨ ਵੀ ਸਾਹਮਣੇ ਨੇ ਪਿੱਛੇ ਦਾ ਅਜੰਡਾ ਕੀ ਲੱਗਦਾ ਸਾਡਾ ਦੇਖੋ ਇਹ ਆ ਕਿ ਜਿਹੜੇ ਨੌਜਵਾਨ ਆ ਜਿਹੜੇ ਬਾਰਡਰਾਂ ਤੇ ਲੜਦੇ ਆ ਜਾਂ ਸਰਵਿਸ ਕਰਦੇ ਆ ਉਹ ਸਾਡੇ ਦੁਸ਼ਮਣ ਨਹੀਂ ਜਿੱਥੇ ਸਾਡੇ ਲੰਗਾ ਚੱਲਦੇ ਉੱਥੇ ਉਹ ਰੋਟੀਆਂ ਖਾਂਦੇ ਆਂ ਗਾਂ ਵੀ ਖਾਣ ਕੇ ਪਹਿਲਾਂ ਵੀ ਖਾਂਦੇ ਰਹੇ ਆ ਜਵਾਨ ਤੇ ਕਿਸਾਨ ਨੂੰ ਆਮੋ ਸਾਹਮਣੇ ਕਰਨ ਦੇ ਪਿੱਛੇ ਦਾ ਏਜੰਡਾ ਆਮੋ ਸਾਹਮਣੇ ਸਰਕਾਰ ਦਾ ਏਜੰਡਾ ਹੈ ਜਿਹੜੀ 4 ਸਾਲ ਦਾ ਅਗਲੀ ਵੀ ਸ਼ੁਰੂ ਕੀਤਾ ਉਹ ਕੇ ਸਰਵੇ ਥੋੜੀ ਕਰਾ ਰਾਇਆ ਮਿਲਟਰੀ ਪ੍ਰਾਈਵੇਟ ਕਰਕੇ ਰੱਖਤੀ ਆ 13 ਲੱਖ ਰਹਿ ਗਿਆ 23 ਲੱਖ ਦੇ ਵਿੱਚੋਂ ਉਹ ਜਿਹੜੀ ਹੈ ਮਿਲਟਰੀ ਵੀ ਪ੍ਰਾਈਵੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜੰਗ ਵਾਲੇਮੈਂਟ ਨੂੰ ਇੱਕ ਦੂਜੇ ਖਿਲਾਫ ਖੜੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਧਰਮਨਾਤੇ ਬੰਦੀਆਂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਅਸੀਂ ਕਿਉਂਕਿ ਸਾਡੇ ਮਾਸੀਆਂ ਪੂਆ ਚਾਚੇ ਤਾਇਆ ਦੇ ਪੋਤੇ ਆ ਉਹ ਨਹੀਂ ਸਾਡੇ ਪਿਛਲੇ ਮੋਰਚੇ ਦੀ ਤਸ਼ੱਦਦ ਨਹੀਂ ਕੀਤਾ ਗਾਂ ਵੀ ਨਹੀਂ ਕਰਨਗੇ ਸਾਡੇ ਦੇ ਤਸ਼ੱਦਦ ਉਹ ਤਰ੍ਹਾਂ ਬਰੂਟਲੀ ਕਰਨਗੇ ਜਿਹੋ ਜਿਹਾ ਸਰਕਾਰ ਚਾਹੁੰਦੀ ਆ ਛਾਡੂ ਉਹ ਨਹੀਂ ਅੱਗੇ ਕੌਂਬਰੇਟ ਕੀਤਾ ਜਿਹੜੇ ਰਿਟਾਇਰ ਹੋ ਕੇ ਆਏ ਸੀ ਕਿ ਪੌਤਿਆਂ ਦੀ ਜਥੇਬੰਦੀ ਸਾਰੀ ਜਥੇਬੰਦੀ ਮਾਚ ਕਰਕੇ ਸਾਡੇ ਮੋਰਚੇ 'ਚ ਪਹੁੰਚੀ ਸੀ ਬੀਜਪੀ ਅਸਲ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਚਾਹੁੰਦੀ ਆ ਕਿਸਾਨ ਜਿਹੜਾ ਆਪਣੀਆਂ ਮੰਗਾਂ ਉਭਾਰ ਰਿਹਾ ਕਿਸਾਨ ਜਾਗਰੂਤ ਹੋਇਆ ਸਰਕਾਰ ਉਸ ਤੋਂ ਚਿੰਤਤ ਆ ਉਹ ਚਿੰਤਤ ਹੋਣ ਕਰਕੇ ਉਹ ਤੇ ਇੱਕ ਤੈਸ਼ ਦਾ ਮਾਹੌਲ ਪੈਦਾ ਕਰਕੇ ਕਿਸਾਨ ਨੂੰ ਚੁੱਪ ਕਰਾਉਣਾ ਚਾਹੁੰਦੀ ਆ ਪਰ ਕਿਸਾਨ ਬਿਲਕੁਲ ਚੁੱਪ ਨਹੀਂ ਹੋਊਗਾ ਬੂਟਾ ਬੁਰਜਗਿਲ ਦੀ ਗੱਲ ਤਿੰਨ ਕਾਲੇ ਸ਼ਰੂਨ ਜਦੋਂ ਅਸੀਂ ਰੱਦ ਕਰਵਾਏ ਆ ਨਾ ਹਰਿਆਣਾ ਪੰਜਾਬ ਤੇ ਜਿਹੜੀਆਂ ਦੂਸਰੀਆਂ ਸਟੇਟਾਂ ਨਾਲ ਸਾਡੀ ਭਾਈਚਾਰਕ ਸਾਂਝ ਬਣੀ ਆ ਉਹ ਭਾਈਚਾਰਕ ਸਾਂਝ ਨੂੰ ਖਤਮ ਕਰਨ ਦੇ ਲਈ ਇੰਨੇ ਸਖਤ ਕਟਿਆਲੇ ਤਾਰ ਤੇ ਮਤਲਬ ਕਿੰਨ ਪਾਕਿਸਤਾਨ ਦੇ ਬਾਰਡਰਾਂ ਤੇ ਨਹੀਂ ਹਜ ਜਿੰਨੇ ਹਰਿਆਣੇ ਦੇ ਬਾਰਡਰਾਂ ਤੇ ਹੈ ਕਿਉਂਕਿ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਹੋ ਕੇ ਬੈਠੇ ਆ ਤਾਂ ਜਿਹੜਾ ਰੌਲੇ ਪਵੰਦੇ ਹਰਿਆਣੇ ਦਾ ਤੇ ਪੰਜਾਬ ਦਾ ਉਹ ਘਟਦੇ ਜਾਂਦੇ ਸੀ ਅੱਜ ਪੂਰੀ ਤਰ੍ਹਾਂ ਜਾਣਵਜ ਕੇ ਹਰਿਆਣੇ ਨੂੰ ਤੇ ਪੰਜਾਬ ਨੂੰ ਦੋੜਾ ਦਿਓ ਇਹ ਇੱਕ ਸੋਚੀ ਸਮਝੀ ਚਾਲ ਹੈ ਉੱਤੇ ਰੋਕਾਂਗੇ ਠੀਕ ਸਾਰੇ মিডিਏ ਦਾ ਇੱਥੇ ਪਹੁੰਚਣ ਤੇ ਕਵਰੇਜ ਕਰਨ ਤੇ ਬਹੁਤ ਬਹੁਤ ਧੰਨਵਾਦ ਐਮਐਸਪੀ ਨੂੰ ਲੈ ਕੇ ਉਹ ਵੀ ਬੈਠੇ ਆ ਐਮਐਸਪੀ ਦੀ ਗੱਲ ਆਪਾਂ ਇੱਥੇ ਕਰ ਰਹੇ ਆ ਬੜੇ ਸਾਰੇ ਵੱਡੇ ਵੱਡੇ ਬੰਦੇ ਇੱਕ ਇਹ ਗੱਲ ਬੜਾ ਅੱਜਕੱਲ ਟ੍ਰੈਂਡ ਵੀ ਕਰੀ ਜਾਂਦੀ ਆ ਮੀਡੀਆ ਥਰੂ ਇਸ ਥਰੂ ਵੀ ਐਮਐਸਪੀ ਨੈਕਸਟ ਟੂ ਪੋਸੀਬਲ ਕਹਿੰਦੇ ਆ ਔਰ ਜੇ ਤੁਸੀਂ 16 ਨੂੰ ਬੰਦ ਦਾ ਸੱਦਾ ਦਿੰਦੇ ਆ ਔਰ ਇਹ ਜੋ ਤੁਹਾਡਾ ਬਾਅਦ ਚ ਉੰਨੀ ਵਾਲਾ ਸੱਦਾ ਆਉਂਦਾ ਆ ਤੁਹਾਨੂੰ ਲੱਗਦਾ ਵੀ ਵਾਕਈ ਇਦਾਂ ਦਾ ਪ੍ਰੈਸ਼ਰ ਹੀ ਹੋਣਾ ਚਾਹੀਦਾ ਕਿ ਸਾਨੂੰ ਇੱਥੇ ਇਟ ਇਜ਼ ਪੋਸੀਬਲ ਨਾਟ ਇਟ ਇਜ਼ ਪੋਸੀਬਲ ਕੁਝ ਇੰਪੋਸੀਬਲ ਨਹੀਂ ਹੈ ਕੁਝ ਇੰਪੋਸੀਬਲ ਨਹੀਂ ਹੈ ਇਹਦਾ ਪ੍ਰੋਸੈਸ ਕ੍ਰੀਏਟ ਕਰਨ ਲਈ ਕੀ ਕਰੋਗੇ ਮੇਰਾ ਕੀ ਮਤਲਬ ਹੈ ਅਗਲੇ 18 ਤਰੀਕ ਨੂੰ ਸਾਡੇ ਕੋਲੇ ਬਹੁਤ ਤਰੀਕੇ ਨੇ ਐਜੀਟੇਸ਼ਨ ਕਰਨ ਦੇ ਉਸੇ ਤਰੀਕੇ ਨਾਲ ਐਜੀਟੇਸ਼ਨ ਕੀਤੀ ਜਾਊਗੀ ਤੁਸੀਂ ਇਹ ਦੇਖੋ ਹੱਤ ਬੰਦ ਕਰ ਗਏ ਐਜਿਸ਼ਨ ਨਹੀਂ ਹੈਗੀ ਆ ਭਾਰਤ ਜੀ ਇੱਕ ਵਾਰੀ ਭਾਰਤਵੰਦ ਦਾ ਸੱਦਾ ਆ ਗਿਆ ਤਾਂ ਜਿਵੇਂ ਸਾਰਾ ਮੰਗੜਾ ਹੈ ਰਾਹੁਲ ਗਾਂਧੀ ਨੇ ਮੰਨ ਲਿਆ ਵੀ ਅਸੀਂ ਇਹ ਕਰਾਂਗੇ ਸਾਡੀ ਸਰਕਾਰ ਐ ਪ੍ਰੈਸ਼ਰ ਹੈ ਨਾ ਬੀਜੇਪੀ ਵਾਲੇ ਵੀ ਅੱਜ ਸਰਕਾਰਾਂ ਦੇ ਏਜੰਡੇ ਤੇ ਆ ਗਈਆਂ ਕਿਸਾਨਾਂ ਦੀਆਂ ਮੰਗਾਂ ਸਿਰਫ ਸਾਡੀ ਪਹਿਲੀ ਜਿੱਤ ਆ ਇਹ ਦੇਖੋ ਜੋ ਬੀਜੇਪੀ ਸਰਕਾਰ ਵੱਲੋਂ ਇੱਕ ਤਸ਼ੱਦਦ ਜਿਹੜਾ ਕੱਲ ਕਿਸਾਨਾਂ ਤੇ ਸ਼ਾਂਤੀਪੂਰਵਕ ਤਰੀਕੇ ਨਾਲ ਦਿੱਲੀ ਜਾਂਦੇ ਹੋਏ ਢਾਇਆ ਗਿਆ ਆ ਉਹਦੇ ਲਈ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਜਿਹੜੀਆਂ ਉਹਨਾਂ ਦੀ ਸਖਤ ਸ਼ਬਦਾਂ ਚ ਨਿੰਦਾ ਕਰਕੇ ਉਹ ਚਿੰਤਤ ਸੀ ਉਹਦੇ ਸਬੰਧ ਵਿੱਚ ਸਾਰੀਆਂ ਜਥੇਬੰਦੀਆਂ ਨੇ ਆਪਣੇ ਆਪਣੇ ਪ੍ਰੋਗਰਾਮ ਉੜੀਕੇ ਆ ਭਾਰਤ ਐਸਕੇਮ ਜਿਹੜਾ ਆ ਉਹਨੇ ਪਹਿਲਾਂ 16 ਦਾ ਬਹੁਤ ਵੱਡਾ ਪ੍ਰੋਗਰਾਮ ਜਿਹੜਾ ਭਾਰਤ ਬੰਧ ਦਾ ਰੱਖਿਆ ਸੀ ਪਰ ਕੱਲ ਦੇ ਤਸ਼ੱਦਦ ਨੂੰ ਦੇਖਦੇ ਐਮਰਜੈਂਸੀ ਅੱਜ ਮੀਟਿੰਗ ਸੱਦੀ ਉਹਦੇ ਵਿੱਚ ਉਸ ਤਸ਼ੱਦਦ ਦਾ ਜਵਾਬ ਦੇਣ ਦੇ ਲਈ 4 ਘੰਟੇ ਦਾ ਕੱਲ ਜਿਹੜੀ ਟੋਲ ਪਲਾਜ਼ੇ ਪੂਰੇ ਪੰਜਾਬ ਵਿੱਚ ਫ੍ਰੀ ਕੀਤੇ ਜਾਣਗੇ ਹਮ ਭਾਰਤ ਬੰਦ ਜਿਹੜਾ 16 ਦਾ ਰੱਖਿਆ ਸੀ ਉਹ ਪ੍ਰੋਗਰਾਮ ਇਨਵਨ ਇਹ ਲਾਗੂ ਰਹੂਗਾ ਉਹਦੇ ਵਿੱਚ ਵੀ ਇਸ ਤਸ਼ੱਦਨ ਨੂੰ ਜੋੜਿਆ ਜਾਊਗਾ ਹਮ ਸਾਨੂੰ ਜੋ ਇੱਕ ਖਬਰ ਆਈ ਆ ਵੀ ਉੱਥੇ ਜਿਹੜੀ ਆ ਵੀ ਦੁਬਾਰਾ ਸਰਕਾਰ ਉਹਨਾਂ ਨਾਲ ਰਾਬਤਾ ਕਰ ਰਹੀ ਆ ਮੀਟਿੰਗ ਕਰ ਰਹੀ ਆ ਉਹ ਜਿਹੜੀਆਂ ਸਾਡੀਆਂ ਜਥੇਬੰਦੀਆਂ ਉੱਥੇ ਅੰਦੋਲਨ ਕਰ ਰਹੀਆਂ ਆ ਹਮ ਜਿਸ ਸਰਕਾਰ ਕੋਈ ਦੁਬਾਰਾ ਰੁਪਈਆ ਇਦਾਂ ਦਾ ਅਪਣਾਉਂਦੇ ਹਾਲਾਤਾਂ ਨੂੰ ਦੇਖਦੇ ਹੋਏ ਅਸੀਂ 18 ਤਰੀਕ ਦੀ ਮੀਟਿੰਗ ਜਿਹੜੀ ਆ ਲੁਧਿਆਣੇ ਦੇ ਵਿੱਚ ਤੈ ਹੈਗਾ ਇਸ ਕੇਮ ਵੱਲੋਂ ਕਰ ਲਈ ਆ ਤੇ ਇਹ ਵੀ ਸਾਰੀਆਂ ਜਥੇਬੰਦੀਆਂ ਨੂੰ ਕਿਹਾ ਆਪਣੇ ਕੇਡਰ ਨੂੰ ਤਿਆਰ ਰੱਖੋ ਇਨ ਕੇਸ ਕੋਈ ਉਦਾਂ ਦਾ ਸਰਕਾਰ ਦੁਵਾਰਾ ਰਵਈਆ ਬਣਾਉਂਦੀ ਆ ਤਾਂ ਫਿਰ ਜਵਾਬ ਦੇਣ ਲਈ ਸਾਰਾ ਕੇਡਰ ਜਿਹੜਾ ਸਾਰੀਆਂ ਜਥੇਬੰਦੀਆਂ ਬਿਲਕੁਲ ਤਿਆਰ ਸਰ ਗਲਤੀ ਕੀਤੀ ਜਾਂਦੀ ਤੇ ਕਾਫੀ ਬਾਰ ਬਾਰ ਸਵਾਲ ਆ ਰਿਹਾ ਕਿ ਐਸ ਕੇਮ ਵੱਖਰਾ ਚੱਲਦਾ ਹੈ ਨਜ਼ਰ ਆ ਰਿਹਾ ਹੈ ਜਿਹੜੇ ਲੋਕ ਦਿੱਲੀ ਪੂਛਣ ਜਾ ਰਹੇ ਅਗਰ ਉਹਨਾਂ ਨਾਲ ਮੋਢੇ ਨਾਲ ਮੋਢਾ ਲਾਵੇ ਤੇ ਕਿਤੇ ਜ਼ਿਆਦਾ ਫਾਇਦਾ ਹੋ ਸਕਦਾ ਉਹਨਾਂ ਨੂੰ ਦੇ ਕੋ ਠੀਕ ਆ ਜੇ ਅਸੀਂ 220 ਦੀ ਗੱਲ ਕਰੀਏ ਉਹ ਤੋਂ ਪਹਿਲਾਂ ਵੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਅਲੱਗ-ਅਲੱਗ ਆਪਣਾ-ਆਪਣਾ ਜਿਹੜਾ ਹਿਸਾਬ ਨਾਲ ਆਪਣੀਆਂ ਲੜਾਈਆਂ ਲੜਦੀਆਂ ਸੀ ਉਦੋਂ ਹੀ ਇਹ ਦੋ ਫਾਰਮਾਂ ਨੇ ਆਪਣਾ ਪ੍ਰੋਗਰਾਮ ਬਣਿੱਕਿਆ ਸੀ ਠੀਕ ਹੈ ਮੰਗਾਂ ਸਾਡੀਆਂ ਇੱਕ ਆ ਪਰ ਜੇ ਹਾਲਾਤ ਸਰਕਾਰ ਸਾਨੂੰ ਆਪਣੀਆਂ ਮੰਗਾਂ ਲੈਣ ਤੋਂ ਲੋਕਤੰਤਰ ਦਾ ਘਾਣ ਕਰਨ ਤੇ ਜਾਊਗੀ ਫਿਰ ਅਸੀਂ ਸਾਰੇ ਇੱਕ ਮੁੱਠ ਜਿੱਦਾਂ ਪਹਿਲਾਂ ਹੋਏ ਸੀ ਤਾਂ ਸਾਨੂੰ ਕੋਈ ਉਹਦੇ ਵਿੱਚ ਹਾਲਾਤ ਤੇ ਆਪਣੇ ਆਪ ਸਾਨੂੰ ਇਕੱਠੇ ਕਰ ਤੋਂ ਦੇਖੋ ਜਿਹੜੀ ਸਰਕਾਰ ਧੱਕੇਸ਼ਾਹੀ ਕਰ ਰਹੀ ਆ ਔਰ ਜ਼ੁਲਮ ਕਰ ਰਹੀ ਆ ਰਸਤੇ ਰੋਕ ਰਹੀ ਆ ਉਹਦੇ ਖਿਲਾਫ ਜਿਹੜਾ ਐਸਕਮ ਡਟ ਕੇ ਖੜਾ ਹੋ ਗਿਆ ਕਿਉਂਕਿ ਸਾਡੇ ਹੀ ਭਰਾ ਨੇ ਸਾਡੇ ਨੌਜਵਾਨ ਨੇ ਜਿਨ੍ਹਾਂ ਨੂੰ ਰੋਕ ਕੇ ਖੜੀ ਆ ਦੇਖੋ ਇੱਕ ਮੈਂ ਕਹਿੰਦਾ ਕਿ ਇਹ ਇਹ ਸਾਡੇ ਅੰਦੋਲਨ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਦੇਖੋ ਵਾਦਾ ਖਲਾਫੀ ਤੇ ਸਰਕਾਰ ਨੇ ਕੀਤੀ ਆ ਉਹ ਆਪਣਾ ਮੰਗਾ ਮਨਵਾਉਣ ਵਾਸਤੇ ਆਪਣੀ ਗੱਲ ਰੱਖਣ ਵਾਸਤੇ ਕੇਂਦਰ ਕੋਲ ਦਿੱਲੀ ਨੂੰ ਜਾ ਰਹੇ ਸੀ ਹੁਣ ਤੁਸੀਂ ਕੀ ਪ੍ਰੋਗਰਾਮ ਲਿਖਿਆ ਦੇਖੋ ਸਾਡਾ ਪ੍ਰੋਗਰਾਮ ਇਹ ਹੈਗਾ ਕਿ ਅਸੀਂ ਜਿਹੜਾ ਨਵਾਂ ਐਕਸ਼ਨ ਪ੍ਰੋਗਰਾਮ ਲਿਖਿਆ ਕੱਲ ਨੂੰ ਜਿਹੜਾ ਆ 15 ਤਰੀਕ ਨੂੰ 15 ਫਰਵਰੀ ਨੂੰ ਅਸੀਂ 11 ਤੋਂ 2 ਵਜੇ ਤੱਕ ਟੋਲ ਫਰੀ ਕਰਾਂਗੇ ਪੂਰੇ ਪੰਜਾਬ ਪੂਰੇ ਪੰਜਾਬ ਦੇ ਟੋਲ ਫਰੀ ਕਰਾਂਗੇ ਨਾਲ ਹੀ 16 ਤਰੀਕ ਨੂੰ 16 ਫਰਵਰੀ ਨੂੰ ਅਸੀਂ ਭਾਰਤ ਬੰਦ ਕਰਾਂਗੇ ਉਸ ਤੋਂ ਬਾਅਦ 18 ਫਰਵਰੀ ਨੂੰ ਜਿਹੜਾ ਆ ਅਸੀਂ ਦੇਖਾਂਗੇ ਸਰਕਾਰ ਦਾ ਰਵਈਆ ਕੀ ਆ ਸਾਡੇ ਕਿਸਾਨਾਂ ਦੇ ਨਾਲ ਕੀ ਰਵਈਆ ਅਪਣਾ ਰਹੀ ਉਸ ਤੋਂ ਬਾਅਦ ਜਿਹੜਾ ਉਹ ਨਾਲ ਸਮੇਂ ਦੇ ਵਿੱਚ ਜਿਹੜਾ 18 ਤਰੀਕ ਨੂੰ ਕੋ ਵੱਡੇ ਐਕਸ਼ਨ ਉਸ ਤਰੀਕੇ ਦੇ ਨਾਲ ਜਿਹੜੇ ਐਲਾਨ ਕਰ ਦਿਆਂਗੇ ਸਰ ਬਾਰ ਬਾਰ ਇੱਕ ਸਵਾਲ ਆ ਰਿਹਾ ਕਿ ਕਿ ਐਸਕੇਐਮ ਵੱਖਰੀ ਚੱਲਦੀ ਵੀ ਹੈ ਸாரி ਲਾਲ ਕਿਉਂ ਨਹੀਂ ਜਾ ਰਹੀ ਕਿ ਮੰਗਾ ਅਗਰ ਸਾਰੇ ਸੇਮ ਹੈਗੀਆਂ ਤੇ ਨਾਲ ਮੋੜੇ ਦੇ ਮੋੜਾ ਲਾ ਕੇ ਕਿਉਂ ਨਹੀਂ ਚੱਲਦੀ ਅਸਲ ਦੇ ਵਿੱਚ ਦੇਖੋ ਜਿਹੜਾ ਰਾਜਨੀਤਿਕ ਐਸਕੇਐਮ ਤੇ ਗੈਰ ਰਾਜਨੀਤਿਕ ਦੀ ਗੱਲ ਆ ਗਈ ਸੀ ਉਹਦੇ ਵਿੱਚ ਥੋੜੇ ਜਿਹੇ ਡੱਲੇਵਾਲ ਸਾਹਿਬ ਪੰਦੇਰ ਹੁਣੇ ਉਹ ਵੱਖਰੇ ਤਰੀਕੇ ਨਾਲ ਆਪਣੀ ਉੱਤੀ ਦੇ ਨਾਲ ਚੱਲ ਰਹੇ ਸੀ ਸੋ ਅਸੀਂ ਇਹ ਚਾਹੁੰਦੇ ਸੀ ਕਿ ਇਕੱਠੇ ਹੋ ਕੇ ਚੱਲਿਆ ਜਾਵੇ ਕਿਉਂਕਿ ਲੜਾਈ ਵੱਡੀ ਹੈ ਜਿਸ ਤਰ੍ਹਾਂ ਆਪਾਂ ਪਹਿਲਾਂ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਆ ਕਿ ਲੜਾਈ ਇਕੱਠੇ ਹੋ ਕੇ ਲੜਦੇ ਤਾਂ ਕਿਤੇ ਨਾ ਕਿਤੇ ਬਲ ਮਿਲਦਾ ਆਪਾਂ ਜਿੱਤ ਕੇ ਵਾਪਸ ਆਉਣੇ ਸੋ ਆ ਜਿਹੜੇ ਵਖਰੇਵਿਆਂ ਦੀ ਗੱਲ ਕੀਤੀ ਹੈ ਇਹ ਉਹਦੇ ਵਿੱਚੋਂ ਨਿਕਲ ਕੇ ਜਿਹੜਾ ਰਾਜਨੀਤਿਕ ਤੇ ਗੈਰ ਰਾਜਨੀਤਿਕ ਦੇ ਵਿੱਚੋਂ ਨਿਕਲ ਕੇ ਆਇਆ ਪਰ ਗੱਲ ਇਸ ਤਰ੍ਹਾਂ ਇਹ ਮੁੱਦੇ ਤੇ ਸਾਰੇ ਭਾਰਤ ਦੇ ਹੀ ਹੈ ਮੁੱਦੇ ਤੇ ਪੰਜਾਬ ਦੇ ਹੀ ਹੈ ਸੋ ਜੇ ਮੁੱਦੇ ਇੱਕ ਆ ਲੜਾਈ ਇੱਕ ਆ ਤਾਂ ਵਖਰੇਵੇਂ ਇਸ ਤਰ੍ਹਾਂ ਦੇ ਹੋਣੇ ਨਹੀਂ ਸੀ ਚਾਹੀਦੇ ਸੋ ਕਿਤੇ ਨਾ ਕਿਤੇ ਉਹ ਜਿਹੜਾ ਵਖਰੇਵੇਂ ਚੱਲ ਰਹੇ ਆ ਸੋ ਅ ਪਰ ਅਸੀਂ ਦੇਖ ਰਹੇ ਹਾਂ ਉਹਨਾਂ ਵਾਲੇ ਸਮੇਂ ਦੇ ਵਿੱਚ ਅਸੀਂ ਤਾਂ ਕਿੰਨੇ ਕਿ ਸਾਡਾ ਕਿਸਾਨ ਜਿਹੜੇ ਸਾਡੇ ਵੀਰ ਗਏ ਆ ਲੜਾਈ ਕਰਨ ਵਾਸਤੇ ਜਿਹੜੇ ਅੰਦੋਲਨ ਕਰਨ ਵਾਸਤੇ ਉਹ ਜਿੱਤ ਕੇ ਵਾਪਸ ਆਉਣ ਸਾਡੇ ਪੰਜਾਬ ਦਾ ਜਿਹੜਾ ਸਿਰ ਉੱਚਾ ਹੋਊਗਾ ਪਰ ਜੇ ਕਿਤੇ ਉਹਨਾਂ ਨੂੰ ਸਾਡੀ ਲੋੜ ਪਈ ਪੈਗੀ ਤਾਂ ਜਰੂਰ ਜਿਹੜਾ ਐਸਕੇਐਮ ਉੱਥੇ ਆਪਣੀ ਸ਼ਮੂਲੀਅਤ ਕਰੇਗਾ